ਪੰਪ ਤੋਂ 11,000 ਲੀਟਰ ਦੀ ਸੇਵਾ ਅਸੀਂ ਕਰ ਚੁੱਕੇ ਹਾਂ ਅੱਜ। ਹਾਂਜੀ, ਇਸ ਤੋਂ ਇਲਾਵਾ ਅਸੀਂ ਬੀਜ ਵਾਸਤੇ ਪੈਸੇ ਦਿੱਤੇ ਨੇ, ਉਹ ਸੀਮੈਂਟ ਤੇ ਬਾਕੀ ਇਹ ਤੇਲ ਹੋ ਗਿਆ, ਜਾਂ ਹੋਰ ਵਿਆਹ ਸ਼ਾਦੀ ਦਾ ਵੀ ਕਈ ਜਗ੍ਹਾ ਡੰਗਰ ਚਾਰ ਗਾਵਾਂ। ਪਿੱਛੇ ਗੱਟਾ ਬਾਦਸ਼ਾਹ ਪਿੰਡ ਸੀਗਾ, ਉੱਥੇ ਦੇਖਿਆ ਸੀ ਦੋ ਚਾਰ ਭਰਾ ਸੀਗੇ ਤੇ ਉਹਦੀ ਸਾਰੀ ਪੈਲੀ ਦਰਿਆ ਦੀ ਭੇਟ ਚੜ੍ਹ ਗਈ ਤੇ ਹੁਣ ਕਮਾਈ ਦਾ ਕੋਈ ਸਾਧਨ ਨਾ ਹੋਣ ਕਰਕੇ ਫਿਰ ਉੱਥੇ ਖਾਲਸਾ ਸਰਬੱਤ ਸੇਵਾ ਨੇ ਚਾਰ ਗਾਵਾਂ ਦਾ ਜਿਹੜਾ ਐਲਾਨ ਕੀਤਾ ਸੀ, ਉਹ ਪਿਛਲੀ ਵਾਰ ਅਸੀਂ ਪੂਰਾ ਕਰਕੇ ਗਏ ਹਾਂ।
ਟੋਟਲੀ ਸਾਡਾ 1400 ਕਿੱਲਾ ਜ਼ਮੀਨ ਆ ਜੀ ਨਗਰ ਦੀ, ਸਾਰੀ ਨੁਕਸਾਨੀ ਗਈ ਜੀ ਟੋਟਲੀ। 5 ਫੁੱਟ ਤੋਂ ਲੈ ਕੇ 7, 8, 10 ਫੁੱਟ ਤੱਕ ਵੀ ਪਾਣੀ ਉੱਥੇ ਰਿਹਾ ਜੀ ਸਾਡੀ ਪੈਲੀ 'ਚ। ਕੁਛ ਨਹੀਂ ਬਚਿਆ ਜੀ, ਦਾਣਾ ਨਹੀਂ ਇੱਕ ਬਚਿਆ, ਜਾ ਕੇ ਵੇਖ ਸਕਦੇ ਜੇ। ਜੇ ਕੋਈ ਬਚਿਆ ਵੀ ਆ ਜੀ, ਉਹ ਮਸ਼ੀਨ ਦੇ ਪੂਰੇ ਹੋਣੇ ਆ ਜੀ। 7-8 ਹਜ਼ਾਰ ਰੁਪਈਆ ਮੰਗੀ ਜਾਂਦਾ, ਕੋਈ ਮਸ਼ੀਨ ਵਾਲਾ ਮੰਗੀ ਜਾਂਦਾ ਜੀ, ਕੋਈ 2000 ਮੰਗਦਾ ਸੀ, ਅੱਗੇ 2000 ਤੇ ਅਸੀਂ ਬਣਾਉਂਦੇ ਰਹੇ ਹਾਂ।
ਮਾਂ ਬਾਪ ਕਹਿੰਦੇ ਪੜ੍ਹਾਈ ਤੋਂ ਬੱਚੇ ਹਟਾ ਲੈਣੇ, ਤੇ ਅਸੀਂ ਕਿਹਾ ਸਾਡਾ ਮਨੋਰਥ ਹੀ ਪਹਿਲਾਂ ਇਹੀ ਹੈ, ਪੜ੍ਹਾਈ ਤੇ ਦਵਾਈ, ਇਹ ਨਹੀਂ ਬੰਦ ਹੋਣਾ ਚਾਹੀਦਾ। ਤੇ ਹੁਣ ਉਹ ਸਾਰਾ ਇਹਦੇ ਜਿੰਮੇ ਹੈ, ਹੁਣ ਇਹ ਅੱਗੇ ਉਹਨੂੰ।
ਜਿਹੜੀ ਸੰਸਥਾ ਬਾਹਰੋਂ ਆਈ ਜੀ, ਯੋਗਦਾਨ ਹੀ ਉਹਨਾਂ ਦਿੱਤਾ ਜੀ, ਹੋਰ ਕਿਸੇ ਨੇ ਸਾਨੂੰ ਯੋਗਦਾਨ ਨਹੀਂ ਦਿੱਤਾ, ਨਾ ਕਿਸੇ ਨੇ। ਇਹਨਾਂ ਨੇ ਸਾਨੂੰ ਪੈਰਾਂ ਸਿਰ ਖੜ੍ਹੇ ਕਰਨ ਦਾ ਦਿੱਤਾ ਜੀ, ਇਹਨਾਂ ਨੇ ਕੀਤਾ।
ਸਰਕਾਰ ਪਹੁੰਚੀ ਤੁਹਾਡੇ ਦੁਆਰ?
ਬਿਲਕੁਲ ਨਹੀਂ ਸਰਕਾਰ ਪਹੁੰਚੀ ਜੀ, ਕੋਈ ਨਹੀਂ। ਸਾਡੀ ਜੀ 23 ਦਾ ਪਾਣੀ ਅੱਗੇ 23 'ਚ ਆਇਆ ਸੀ, ਉਦੋਂ ਸਾਡੀ ਸੜਕ ਟੁੱਟੀ ਆ, ਉਹ ਸੜਕ ਨਹੀਂ ਬਣਾ ਸਕੇ ਸਾਡੀ।
ਹੁਣ ਕੀ ਲੋੜਾਂ ਵਾ ਵੈਸੇ, ਪਿੰਡਾਂ ਦੀਆਂ ਲੋੜਾਂ ਕੀ ਆ ਹੁਣ? ਜੇ ਕੋਈ ਸੰਸਥਾ, ਕੋਈ ਸਮਾਜ ਸੇਵੀ, ਮੰਨ ਲਓ ਸਾਨੂੰ ਹੀ Akaal Aid ਰਾਹੀਂ ਕੋਈ ਸੰਗਤ ਆਉਂਦੀ ਆ ਜਾਂ ਸਹਿਯੋਗ ਕਰਦੀ ਆ, ਆਪਾਂ ਕੀ ਲੈ ਕੇ ਪਹੁੰਚੀਏ ਤੁਹਾਡੇ ਕੋਲ?
ਲੋੜਾਂ ਦਾ ਜੀ ਸਰ, ਡੀਜ਼ਲ ਦੀ ਲੋੜ ਆ, ਖਾਦ ਦੀ ਲੋੜ ਆ, ਬੀਜ ਦੀ ਲੋੜ ਆ, ਬਾਕੀ ਤਾਂ ਕਿਰਪਾ ਹੀ ਆ, ਸੌਦਾ ਸਾਦਾ ਹੈਗਾ ਜੀ ਹਲੇ।
ਜੋ ਖਾਲਸਾ ਸਰਬੱਤ ਸੇਵਾ ਨੇ ਕੀਤਾ, ਚਲੋ ਮਹਾਰਾਜ ਲੇਖੇ ਲਾਉਣ, ਪਰ ਹੋਰ ਵੀ ਸੰਸਥਾਵਾਂ ਬਹੁਤ ਨੇ ਇਸ ਇਲਾਕੇ 'ਚ। ਮੈਨੂੰ ਨਹੀਂ ਲੱਗਦਾ ਬਾਕੀ ਸਾਰੀ ਸੰਸਥਾਵਾਂ ਆਈਆਂ ਨੇ। ਤਾਂ ਮੈਂ ਸਾਰੇ ਵੀਰਾਂ ਨੂੰ ਇੱਕ ਵਾਰ ਇਹ ਬੇਨਤੀ ਕਰੂੰਗਾ ਕਿ ਆਪ ਆ ਕੇ ਗਰਾਊਂਡ ਪੱਧਰ ਤੇ ਰਿਐਲਿਟੀ ਦੇਖਣ ਤੇ ਵੀਰਾਂ ਦੀ ਬਾਂਹ ਫੜਨ, ਤਾਂ ਕਿ ਇਹਨੂੰ ਆਪਾਂ ਪੈਰਾਂ ਸਿਰ ਕਰ ਦਈਏ ਇੱਕ ਵਾਰ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਅੱਜ ਫਿਰ ਸੇਵਾ ਕਾਰਜ ਤੇ ਆ ਵੀਰ ਹਰਪਾਲ ਸਿੰਘ ਮਖੂ ਤੇ ਦਾਸ ਵੱਲੋਂ ਜੋ Akaal Aid ਦੇ ਮਾਧਿਅਮ ਰਾਹੀਂ, ਅਕਾਲ ਚੈਨਲ ਦੇ ਮਾਧਿਅਮ ਰਾਹੀਂ ਸੇਵਾ ਕਾਰਜ ਕੀਤੇ ਜਾ ਰਹੇ ਆ, ਜਿਹਦੇ ਵਿੱਚ ਕਿ ਸਾਡੇ ਸਹਿਯੋਗੀ ਵੀਰ ਪਹੁੰਚਦੇ ਆ ਤੇ ਸਹਿਯੋਗੀ ਜਦੋਂ ਪਹੁੰਚਦੇ ਆ, ਕੋਸ਼ਿਸ਼ ਇਹ ਹੁੰਦੀ ਹੈ ਕਿ ਉਹਨਾਂ ਨੂੰ ਯੋਗ ਥਾਂ ਤੇ ਲੈ ਕੇ ਜਾ ਕੇ ਜਿਹੜੇ ਵੀਰ ਲੋੜਵੰਦ ਆ, ਉਹਨਾਂ ਤੱਕ ਪਹੁੰਚਾਇਆ ਜਾ ਸਕੇ। ਹਰਪਾਲ ਸਿੰਘ ਵੀਰ ਇਸ ਟਾਈਮ ਤੇ ਵਿਦੇਸ਼ ਦੇ ਵਿੱਚ ਆ, ਕੁਛ ਦਿਨਾਂ ਵਾਸਤੇ ਵਿਦੇਸ਼ੀ ਦੌਰੇ ਤੇ ਆ। ਤੇ ਜੇ ਆਪਾਂ ਇੱਧਰ ਮਖੂ ਇਲਾਕੇ ਦੀ ਗੱਲ ਕਰੀਏ ਤੇ ਬਹੁਤਾਤ ਇਲਾਕਿਆਂ ਦੇ ਵਿੱਚ ਹਰਪਾਲ ਸਿੰਘ ਵਿਚਰੇ ਸੀ ਵੀਰ। ਜਿਹੜੀ ਸਾਡੀਆਂ ਸੇਵਾਵਾਂ ਸੀ, ਅਸੀਂ ਕਈ ਦਿਨ ਤੋਂ ਡੇਰਾ ਬਾਬਾ ਨਾਨਕ ਗੱਲ ਕਰੀਏ, ਰਮਦਾਸ ਦੀ ਗੱਲ ਕਰੀਏ, ਅਜਨਾਲਾ ਵਾਲੀ ਸਾਈਡ ਤੇ ਵਿੱਚ ਹਫ਼ਤੇ ਦੇ ਇੱਕ ਦੋ ਚੱਕਰ ਲੱਗਦੇ ਸੀ। ਪਰ ਜੇ ਬਹੁਤਾਤ ਪਿੰਡਾਂ ਦੀ ਇਸ ਪਾਸੇ ਦੀ ਗੱਲ ਕਰੀਏ, ਇਸ ਇਲਾਕੇ ਦੇ ਵਿੱਚ ਵੀਰ ਹਰਪਾਲ ਸਿੰਘ ਵਿਚਰੇ ਸੀ। ਉਹਨਾਂ ਨੇ ਹਰ ਇੱਕ ਟਾਈਮ ਦੇ ਉੱਤੇ ਇਹਨਾਂ ਲੋਕਾਂ ਦੀ ਬਾਂਹ ਫੜੀ, ਨਾਲ ਤੁਰੇ ਤੇ ਨਾਲ ਜਿਹੜੀ ਸਿੱਖ ਸੰਗਤ ਪਹੁੰਚਦੀ ਸੀ ਇੱਥੇ, ਉਹਨਾਂ ਨੂੰ ਨਾਲ ਲੈ ਕੇ ਪਿੰਡ ਤੱਕ ਪਹੁੰਚਣਾ ਤੇ ਨਾਲ ਸੇਵਾਵਾਂ ਕਰਾਉਣੀਆਂ, ਬੜਾ ਵੱਡਾ ਯੋਗਦਾਨ ਹੁੰਦਾ।
ਅਦਾਰਾ ਅਕਾਲ ਚੈਨਲ, Akaal Aid, ਅਸੀਂ ਹਮੇਸ਼ਾ ਕਹਿੰਦੇ ਇੱਕ ਮਾਧਿਅਮ ਆ, ਸਾਡੇ ਮਾਧਿਅਮ ਦੇ ਨਾਲ ਕੋਈ ਵੀ ਵੀਰ ਜੁੜਦਾ, ਉਹ ਭਾਵੇਂ ਵਿਦੇਸ਼ਾਂ ਤੋਂ ਤੁਰੀ ਹੋਈ ਸੰਗਤ ਜੁੜਦੀ ਆ, ਉਹ ਭਾਵੇਂ ਸਾਡੇ ਇੱਥੋਂ ਦੇ ਵੀਰ ਜਿਹੜੇ ਤੁਰਦੇ ਆ ਨਾਲ, ਫਿਰ ਉਹਨਾਂ ਨੂੰ ਲੈ ਕੇ ਅਸੀਂ ਤੁਰ ਪੈਂਦੇ ਇੱਕ ਕਾਫਲੇ ਦੇ ਰੂਪ ਦੇ ਵਿੱਚ। ਉਹ ਕਾਫਲਾ ਫਿਰ ਪਿੰਡਾਂ 'ਚ ਪਹੁੰਚ ਜਾਂਦਾ ਤੇ ਉੱਥੇ ਫਿਰ ਸੇਵਾਵਾਂ ਹੁੰਦੀਆਂ ਵਾ। ਹੜ੍ਹ ਪੀੜਤ ਇਲਾਕੇ ਦੇ ਵਿੱਚ ਤਕਰੀਬਨ 2 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੱਲਿਆ ਤੇ ਅਜੇ ਵੀ ਸੇਵਾਵਾਂ ਚੱਲ ਰਹੀਆਂ। ਹੁਣ ਡੀਜ਼ਲ ਦੀ ਸੇਵਾ ਚੱਲ ਰਹੀ ਸੀ। ਜੇ ਆਪਾਂ ਰਾਜੀ ਸਭਰਾ ਦੀ ਗੱਲ ਕਰੀਏ ਜਾਂ ਨੇੜਲੇ ਪਿੰਡਾਂ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਪਿੰਡਾਂ ਦੇ ਵਿੱਚ ਅਦਾਰਾ ਅਕਾਲ ਚੈਨਲ ਵੱਲੋਂ, Akaal Aid ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ, ਅਸੀਂ ਇੱਕ ਮਾਧਿਅਮ ਆ, ਸੰਗਤ ਸਹਿਯੋਗ ਕਰਦੀ ਆ ਤੇ ਉਸ ਸਹਿਯੋਗ ਨਾਲ ਕਾਰਜ ਕਰਦੇ ਹਾਂ। ਇੱਕ ਜੇ ਮੋਹਾਲੀ ਤੋਂ ਗੱਲ ਕਰੀਏ ਤੇ ਵੀਰ ਪਹਿਲੋਂ ਵੀ 2 ਤੋਂ 3 ਵਾਰੀ ਇੱਥੇ ਸੇਵਾਵਾਂ ਪ੍ਰਦਾਨ ਕਰ ਚੁੱਕੇ ਆ, ਡੀਜ਼ਲ ਦੀਆਂ ਸੇਵਾਵਾਂ ਤੇ ਹਰ ਤਰ੍ਹਾਂ ਦੀਆਂ ਸੇਵਾਵਾਂ ਉਹਨਾਂ ਪ੍ਰਦਾਨ ਕੀਤੀਆਂ ਇਸ ਇਲਾਕੇ ਦੇ ਵਿੱਚ, ਮਖੂ ਇਲਾਕੇ 'ਚ ਖਾਸ ਕਰਕੇ। ਤੇ ਖਾਲਸਾ ਸਰਬੱਤ ਸੇਵਾ, ਖਾਲਸਾ ਸਰਬੱਤ ਸੇਵਾ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਵੀਰ ਨਸੀਬ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਡੇ ਪੱਧਰ 'ਤੇ ਸੇਵਾਵਾਂ ਕੀਤੀਆਂ ਤੇ 1000 ਲੀਟਰ ਫਿਰ ਦੁਬਾਰਾ ਕਿਹਾ ਕਿ ਡੀਜ਼ਲ ਦੀ ਸੇਵਾ। ਵੀਰ ਹਰਪਾਲ ਸਿੰਘ ਨੇ ਕਿਹਾ ਸੀ ਕਿ ਕੁਝ ਕਿਸਾਨ ਰਹਿ ਗਏ ਇਹਨਾਂ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ ਅਦਾਰਾ Akaal Aid ਤੇ ਵੀਰ ਹਰਪ੍ਰੀਤ ਸਿੰਘ ਮਖੂ ਵੱਲੋਂ, ਨਿਮਾਣਾ ਜੀ ਵੱਲੋਂ ਸੇਵਾਵਾਂ ਲਈਆਂ ਸੀ। ਉਹ ਜਿਹੜੇ ਵੀਰ ਰਹਿ ਗਏ ਸੀ, ਉਹਨਾਂ ਵਾਸਤੇ 1000 ਲੀਟਰ ਦੁਬਾਰਾ ਤੇਲ ਦੀ ਸੇਵਾ ਦੀ ਅਪੀਲ ਕੀਤੀ ਗਈ ਤੇ ਉਹ ਤੇਲ ਦੀ ਸੇਵਾ ਲੈ ਕੇ ਵੀਰ ਜਸਵਿੰਦਰ ਸਿੰਘ ਮੋਹਾਲੀ ਤੋਂ ਚੱਲੇ ਆ। ਸਵੇਰ ਦਾ ਸਮਾਂ ਸੀ, ਅੱਗੇ ਦੱਸ ਰਹੇ ਸੀ, ਆਪਸ 'ਚ ਗੱਲਾਂ ਕਰ ਰਹੇ ਸੀ ਕਿ ਵੀਰ ਆਂਦੇ ਕਿ ਰਾਤ ਨੂੰ ਲੇਟ ਨਾਈਟ ਸੁੱਤੇ ਆ ਤੇ ਸਵੇਰੇ ਚੱਲ ਕੇ ਇੱਥੇ ਪਹੁੰਚ ਚੁੱਕੇ ਆ, ਕੋਈ ਥਕਾਵਟ ਨਹੀਂ ਹੈਗੀ, ਕੋਈ ਕੁਛ ਨਹੀਂ, ਕਿਉਂਕਿ ਸੇਵਾ ਕਾਰਜ ਹੁੰਦੇ ਆ ਇਹ। ਵੀਰ ਜਸਵਿੰਦਰ ਸਿੰਘ ਪਹੁੰਚੇ ਸੀ, ਸਾਡੀ ਟੀਮ ਇੱਥੇ ਪਹੁੰਚੀ ਆ। ਵੀਰ ਅਮਰਜੀਤ ਸਿੰਘ ਆ ਕੈਮਰੇ ਤੇ, ਗੁਰਮੀਤ ਸਿੰਘ ਸੇਵਾਵਾਂ ਨਿਭਾ ਰਹੇ ਆ ਇਸ ਟਾਈਮ ਦੇ ਉੱਤੇ। ਤੇ ਆਪਾਂ ਉਹਨਾਂ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇੱਥੋਂ ਦੇ ਕਿਸਾਨ ਵੀਰ ਵੀ ਸਾਡੇ ਨਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਮੰਜ਼ਰ ਕੀ ਆ ਹੁਣ, ਜੇ ਜ਼ਮੀਨੀ ਹਕੀਕਤ ਦੀ ਗੱਲ ਕਰੀਏ ਉਹਦੇ ਬਾਰੇ ਗੱਲਬਾਤ ਕਰਾਂਗੇ। ਜਸਵਿੰਦਰ ਜੀ ਸਾਡੇ ਨਾਲ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਧੰਨਵਾਦ ਜੀ ਤੁਹਾਡਾ, ਤੁਹਾਡਾ ਹਰ ਕਦਮ ਚੱਲਿਆ ਸਿਰ ਮੱਥੇ ਪ੍ਰਵਾਨ ਆਏ ਸੰਗਤ ਦੇ, ਅਦਾਰਾ ਅਕਾਲ ਚੈਨਲ ਦੇ, ਕਿਉਂਕਿ ਵੱਡੀਆਂ ਸੇਵਾਵਾਂ ਹੋਏ ਤੇ ਇਸ ਇਲਾਕੇ ਨੂੰ ਬਹੁਤ ਲੋੜਾਂ ਸੀ, ਲੋੜਾਂ ਵੀ ਆ ਤੇ ਲੋੜਾਂ ਰਹਿਣੀਆਂ ਵੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋੜ ਹੋਣੀ ਆ। ਤੇ ਖਾਲਸਾ ਸਰਬੱਤ ਸੇਵਾ ਦਾ ਧੰਨਵਾਦ ਆ ਜੀ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਆ ਜਿਨ੍ਹਾਂ ਵੱਡੇ ਪੱਧਰ ਤੇ ਸੇਵਾਵਾਂ ਇਸ ਇਲਾਕੇ ਦੇ ਵਿੱਚ ਕੀਤੀਆਂ ਤੁਸੀਂ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮਹਾਰਾਜ ਤੁਹਾਨੂੰ ਅਕਾਲ ਚੈਨਲ ਨੂੰ ਬਲ ਬਖਸ਼ੇ। ਤੁਹਾਡੀ ਰਿਪੋਰਟਿੰਗ ਗਰਾਊਂਡ ਲੈਵਲ ਦੀ ਹੈ, ਅਸੀਂ ਦੇਖ ਰਹੇ ਹਾਂ ਟੀਵੀ 'ਤੇ ਜਾਂ ਕਿਸੇ ਹੋਰ ਮਾਧਿਅਮ ਤੋਂ ਵੀ। ਤੇ ਖਾਲਸਾ ਸਰਬੱਤ ਸੇਵਾ ਦੇ ਵੀਰਾਂ ਨੂੰ ਵੀ ਦੇਖੋ ਸ਼ਾਬਾਸ਼ ਹੈ, ਕਿਉਂਕਿ ਫੋਨ ਇਹਨਾਂ ਨੇ ਆਪ ਕੀਤਾ। ਹਾਂਜੀ, ਮੱਖੂ ਜੀ ਨੂੰ ਆਪ ਕਾਲ ਕਰਕੇ ਪੁੱਛਿਆ ਵੀ ਕਿਵੇਂ, ਕਿੰਨੀ ਤਬਾਹੀ ਹੋਈ ਹੈ, ਕੀ ਬਰਬਾਦੀ, ਤਾਂ ਕਿ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਫਿਰ ਉਹਨਾਂ ਨੂੰ ਦੇਖਿਆ ਸੀ ਗਰਾਊਂਡ ਲੈਵਲ ਜੋ ਵੀ ਉਹਦੇ ਆਏ ਨਾਲ, ਤੇ ਲਗਾਤਾਰ ਤੀਜਾ ਹਫ਼ਤਾ ਜੀ ਅੱਜ ਸਾਡਾ, ਤੇ ਇਸ ਪੰਪ ਤੋਂ 11,000 ਲੀਟਰ ਦੀ ਸੇਵਾ ਅਸੀਂ ਕਰ ਚੁੱਕੇ ਹਾਂ ਅੱਜ। ਹਾਂਜੀ, ਇਸ ਤੋਂ ਇਲਾਵਾ ਅਸੀਂ ਬੀਜ ਵਾਸਤੇ ਪੈਸੇ ਦਿੱਤੇ ਨੇ, ਉਹ ਸੀਮੈਂਟ, ਤੇ ਬਾਕੀ ਇਹ ਤੇਲ ਹੋ ਗਿਆ ਜਾਂ ਹੋਰ ਵਿਆਹ ਸ਼ਾਦੀ ਦਾ ਵੀ ਕਈ ਜਗ੍ਹਾ ਡੰਗਰ ਚਾਰ ਗਾਵਾਂ ਪਿੱਛੇ ਗੱਟਾ ਬਾਦਸ਼ਾਹ ਪਿੰਡ ਸੀਗਾ, ਉੱਥੇ ਦੇਖਿਆ ਸੀ ਦੋ ਚਾਰ ਭਰਾ ਸੀਗੇ ਤੇ ਉਹਦੀ ਸਾਰੀ ਪੈਲੀ ਦਰਿਆ ਦੀ ਭੇਟ ਚੜ੍ਹ ਗਈ ਤੇ ਹੁਣ ਕਮਾਈ ਦਾ ਕੋਈ ਸਾਧਨ ਨਾ ਹੋਣ ਕਰਕੇ ਫਿਰ ਉੱਥੇ ਖਾਲਸਾ ਸਰਬੱਤ ਸੇਵਾ ਨੇ ਚਾਰ ਗਾਵਾਂ ਦਾ ਜਿਹੜਾ ਐਲਾਨ ਕੀਤਾ ਸੀ, ਉਹ ਪਿਛਲੀ ਵਾਰ ਅਸੀਂ ਪੂਰਾ ਕਰਕੇ ਗਏ ਹਾਂ। ਬਾਕੀ ਗੁਰੂ ਸਾਹਿਬ ਦਾ ਹੁਕਮ ਹੈ ਦਸਵੰਧ ਭੇਟ ਕਰਨ ਦਾ ਤੇ ਮਹਾਰਾਜ ਨੇ ਸਹੀ ਜਗ੍ਹਾ ਲਵਾਇਆ।
ਜਸਵਿੰਦਰ ਸਿੰਘ ਜੀ, ਯਾਦਾਂ ਹੁੰਦੀਆਂ ਏ, ਤੁਸੀਂ ਉਹਨਾਂ ਲੋਕਾਂ ਦੀ ਬਾਂਹ ਫੜੀ ਆ, ਇਹ ਸ਼ਾਇਦ ਪੀੜ੍ਹੀਆਂ ਤੱਕ ਯਾਦ ਰਹਿਣਗੀਆਂ ਸੇਵਾ ਏ। ਅਸੀਂ ਹਮੇਸ਼ਾ ਕਹਿੰਦੇ ਨੇ ਕਿ ਸਾਨੂੰ ਬਾਬੇ ਨਾਨਕ ਨੇ ਨਾ ਗੁੜ੍ਹਤੀ ਦਿੱਤੀ ਹੋਈ ਹੈ, ਉਹ ਗੁੜ੍ਹਤੀ ਦੇ ਹਿਸਾਬ ਨਾਲ ਚੱਲਣੇ ਆ ਤੇ ਗੁਰੂ ਸਾਹਿਬ ਨੇ ਬਲ ਬਖਸ਼ਿਆ, ਦਸਵੰਧ ਦੀ ਸੇਵਾ ਇੱਥੇ ਪਹੁੰਚੀ ਆ। ਜਿਨ੍ਹਾਂ ਪਰਿਵਾਰਾਂ ਨੂੰ ਗਾਵਾਂ ਮਿਲੀਆਂ, ਜਿਨ੍ਹਾਂ ਪਰਿਵਾਰਾਂ ਨੂੰ ਵਿਆਹ ਵਾਸਤੇ ਸੇਵਾ ਮਿਲੀ ਹੋਊਗੀ, ਡੀਜ਼ਲ ਮਿਲਿਆ ਕਿ ਪੈਲੀਆਂ ਵਾਹ ਲਓ, ਇਸ ਵਾਰ ਅਸੀਂ ਤੁਹਾਡੇ ਨਾਲ ਆ, ਸਹਿਯੋਗੀ ਬਣ ਕੇ ਤੁਸੀਂ ਵਿਚਰ ਰਹੇ ਹੋ। ਉਸ ਤੋਂ ਬਾਅਦ ਦੇ ਵਿੱਚ ਮੈਂ ਕਿਸੇ ਕਿਸਾਨ ਵੀਰ ਦੇ ਕੋਲ ਸੀ ਤੇ ਉਹਨੇ ਗੱਲ ਕੀਤੀ ਸੀ, ਬੜੀ ਵਧੀਆ ਲੱਗੀ ਮੈਨੂੰ। ਉਹ ਕਹਿੰਦਾ ਕਿ 40 ਕਿਲੋ ਬੀਜ ਇੱਕ ਵਾਰੀ ਪਵਾ ਦਿਓ ਇਹਨਾਂ ਦਾ, ਇੱਕ ਵਾਰੀ ਪੈਲੀ ਵਾਹ ਦਿਓ, 40 ਕਿਲੋ ਬੀਜ ਪਵਾ ਦਿਓ, ਖਾਦ ਪਵਾ ਦਿਓ, ਫਿਰ ਕਹਿੰਦੇ ਪੈਰਾਂ ਸਿਰ ਹੋ ਜਾਣਗੇ। ਤੇ ਉਹ ਸਹੀ ਗੱਲ ਸੀ, ਮੈਨੂੰ ਵਧੀਆ ਲੱਗੀ ਉਹ, ਹੈ ਨਾ। 40 ਕਿਲੋ ਬੀਜ ਤੁਹਾਡੇ ਵੱਲੋਂ ਦਿੱਤਾ ਜਾਊਗਾ, ਤੇਲ ਦਿੱਤਾ ਜਾਵੇ, ਨਾਲ ਤੁਸੀਂ ਕਹਿੰਦੇ ਕੁਛ ਪਰਾਉਣ ਗਾਵਾਂ ਦੇਤੀਆਂ ਤੇ ਕੁਛ ਪੈਰਾਂ ਸਿਰ ਹੋ ਜਾਣਗੇ ਵੀਰ, ਹੈ ਨਾ।
ਚਲੋ ਬਹੁਤ ਖੁਸ਼ੀ ਦੀ ਗੱਲ ਹੈ ਜੀ, ਹੁਣ ਇਹ ਵੀਰ ਖੜ੍ਹੇ ਨੇ, ਜੇ ਖੁਸ਼ ਹੋ ਗਏ ਸੇਵਾ ਤੋਂ ਤਾਂ ਗੁਰੂ ਸਾਹਿਬ ਨੂੰ ਇਹ ਅਰਦਾਸ ਕਰਨ ਵੀ ਇੱਦਾਂ ਹੀ ਸੇਵਾ ਮਹਾਰਾਜ ਸਾਡੇ ਤੋਂ ਲੈਂਦੇ ਬਾਹਰ।
ਸਰਦਾਰ ਨਸੀਬ ਸਿੰਘ ਕਿੱਥੇ ਆ? ਮੈਂ ਦਰਸ਼ਨ ਮੇਲੇ ਨਹੀਂ ਹੋਏ ਕਿਉਂਕਿ ਨਾਮ ਬਹੁਤ ਸੀ ਹਰਪਾਲ ਸਿੰਘ, ਵਾਰ-ਵਾਰ ਉਹਨਾਂ ਦਾ ਜ਼ਿਕਰ ਕਰਦੇ ਹੁੰਦੇ ਜਦੋਂ ਫੋਨ 'ਤੇ ਗੱਲ ਕਰਦੇ ਸੀ ਨਾ। ਸਰਦਾਰ ਨਸੀਬ ਸਿੰਘ ਵੀ ਇੱਥੇ ਨਹੀਂ ਕਿ ਬਾਹਰ ਹੈ ਕਿਤੇ ਹੁਣ?
ਹੁਣ ਉਹ ਆਸਟ੍ਰੇਲੀਆ ਨੇ ਐਕਚੁਅਲੀ, ਉਹ ਕੱਲ੍ਹ ਰਾਤ ਉਹਨਾਂ ਦੀ ਫਲਾਈਟ ਸੀਗੀ, ਇਹ ਉਹਨਾਂ ਦੇ ਸਦਕਾ ਹੀ।
ਇਹ ਫਿਰ ਦੋਵੇਂ ਸਲਾਹ ਨਾਲ ਤਾਂ ਨਹੀਂ ਚੱਲ ਗਏ ਕਿ ਹਰਪਾਲ ਸਿੰਘ ਵੀ ਤੇ ਦੋਵੇਂ ਫਿਰ ਸਲਾਹ ਕਰ ਲਈ ਕਿ ਹੁਣ ਸੇਵਾ ਜਿਹੜੀ ਆ ਤੁਹਾਡੇ ਜਿੰਮੇ ਪਾ ਜਾਓ ਤੇ ਤਜਿੰਦਰ ਹੈਗਾ ਉੱਥੇ, ਜਸਵਿੰਦਰ ਸਿੰਘ ਹੈਗੇ, ਆਪੇ ਭੁਗਤਾਉਣਗੇ ਤੇ ਬਾਕੀ ਅਸੀਂ ਬਾਹਰ ਚੱਲੇ ਆ।
ਨਹੀਂ, ਤੁਹਾਡਾ ਚੈਨਲ ਹੈ, ਤੁਸੀਂ ਜਾਣਦੇ ਹੋ, ਤੁਹਾਡੀ ਬੜੀ ਸੇਵਾ ਹੈ ਜੀ, ਮਹਾਰਾਜ ਕਰਾਉਂਦੇ ਨੇ।
ਗੁਰੂ ਸਾਹਿਬ ਕਰਾਉਂਦੇ। ਹਮੇਸ਼ਾ ਨਾ ਹਰ ਇੱਕ ਦੇ ਵਿੱਚ ਭਾਈ ਸਾਹਿਬ ਗੁਰੂ ਵਸਦਾ ਤੇ ਗੁਰੂ ਵਸ ਕੇ ਸੇਵਾ ਕਰਾਉਂਦਾ, ਕੋਈ ਕੁਝ ਕੋਲੋਂ ਪੱਲਿਓਂ ਕੋਈ ਨਹੀਂ ਪਾਉਂਦਾ ਕੋਈ। ਜੇ ਤੁਸੀਂ ਕਹਿੰਦੇ ਹੋ ਖਾਲਸਾ ਸਰਬੱਤ ਸੇਵਾ ਆ ਗਈ ਆ, ਉਹਦੇ ਪਿੱਛੇ ਵੀ ਧਰਨੀ ਸੱਜਣ ਤੁਹਾਡੇ ਭੈਣ ਭਰਾ ਹੋਣਗੇ, ਤੁਹਾਡੇ ਸੱਜਣ ਬੇਲੀ ਹੋਣਗੇ। ਤੁਸੀਂ ਦਸਵੰਧ ਕੱਢਦੇ ਹੋ ਤੇ ਦਸਵੰਧ ਕਿਰਤ ਦੇ ਵਿੱਚੋਂ ਕੱਢਿਆ ਜਾਂਦਾ ਹੈ ਨਾ, ਤੇ ਉਹ ਦਸਵੰਧ ਦੇ ਨਾਲ ਸੇਵਾਵਾਂ ਚੱਲਦੀਆਂ। ਅਸੀਂ ਕਹਿੰਦੇ ਕਿ ਅਸੀਂ ਇੱਕ ਮਾਧਿਅਮ ਆ, ਅਸੀਂ ਹੋਕਾ ਦੇਣਾ ਹੁੰਦਾ ਤੇ ਹੋਕਾ ਦੇਣ ਵਾਲੇ ਨੂੰ ਹੋਕਾ ਦੇਈ ਜਾਣਾ ਵਾ, ਕੁਛ ਸੇਵਾਵਾਂ ਕਰੀ ਜਾਂਦੇ ਆ, ਕੁਛ ਹੋਕਾ ਦੇਈ ਜਾਂਦੇ। ਜਸਵਿੰਦਰ ਸਿੰਘ ਜੀ, ਸਰਦਾਰ ਨਸੀਬ ਸਿੰਘ ਦੇ ਭਰਾਤਾ ਨੇ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਸ਼ੁਭ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ।
ਰਣਜੀਤ ਸਿੰਘ ਜੀ, ਪਹਿਲਾਂ ਦੱਸੋ ਨਸੀਬ ਸਿੰਘ ਦੀ ਗੈਰ ਹਾਜ਼ਰੀ ਅੱਜ, ਕਾਰਨ ਕੀ ਹੈ? ਬਾਹਰ ਚਲੇ ਗਏ ਹੋ?
ਹਾਂਜੀ, ਉਹ ਕੱਲ੍ਹ ਗਏ ਜੀ ਰਾਤ।
ਅੱਛਾ ਅੱਛਾ।
ਹਾਂ, ਉਹ ਤਕਰੀਬਨ ਵੈਸੇ ਸਮਝ ਲਓ ਵੀ ਹੜ੍ਹਾਂ ਵਾਸਤੇ ਹੀ ਆਏ ਸੀਗੇ, ਮਹੀਨਾ ਡੇਢ ਹੀ ਹੋਇਆ ਪਹਿਲੇ ਆਏ ਸੀਗੇ ਅਤੇ ਆਪਦਾ ਕਾਰਜ ਕਰਕੇ ਅਤੇ ਚਲੇ ਗਏ।
ਉਸ ਵੀਰ ਨੂੰ ਸਲਾਮ ਆ। ਮੈਂ ਤੇ ਇਹ ਗੱਲ ਕਰਦਾ ਕਿ ਬਾਰ-ਬਾਰ ਨਾ ਜ਼ਿਕਰ ਹੁੰਦਾ ਸੀ, ਮੈਂ ਅੱਜ ਤੁਹਾਡੇ ਦਰਸ਼ਨ ਮੇਲੇ ਹੋਇਆ, ਫਿਰ ਕਿਤੇ ਆਉਣਗੇ ਜ਼ਰੂਰ ਮਿਲਾਂਗੇ ਉਹਨਾਂ ਨੂੰ। ਵੀਰ ਹਰਪਾਲ ਸਿੰਘ ਤੋਂ ਗੱਲ ਕਰਨੀ ਕਿ ਅਸੀਂ ਅੱਜ ਇਸ ਪਿੰਡ ਦੇ ਵਿੱਚ ਸੀ, ਇੱਥੇ ਗਾਵਾਂ ਵੰਡ ਕੇ ਆਏ ਆ, ਇੱਥੇ ਆਹ ਸੇਵਾ ਕੀਤੀ ਆ, ਵਧੀਆ ਲੱਗਦਾ ਸੀ। ਸਰਦਾਰ ਨਸੀਬ ਸਿੰਘ ਦਾ ਧੰਨਵਾਦ ਵੀ ਕਰਦੇ ਆ, ਤੁਹਾਡੀ ਪੂਰੀ ਟੀਮ ਦਾ ਧੰਨਵਾਦ ਹੈ ਜੀ, ਤੁਸੀਂ ਅੱਜ ਚੱਲ ਕੇ ਆਏ ਹੋ। ਅੱਜ ਦੀ ਸੇਵਾ ਫਿਰ ਇਹਨਾਂ ਦੇ ਖਾਤੇ ਪਾ ਦਈਏ ਆਪਾਂ, ਹਨਾ? ਇਹ ਕਰਾਉਣਗੇ ਜੋ ਵੀ ਕਰਾਉਣਗੇ, ਜਿੱਥੇ ਕਹਿਣਗੇ।
ਇਹ ਜ਼ਿੰਮੇਵਾਰੀ ਇਹਦੀ ਲਾ ਕੇ ਚੱਲੇ ਕਿਉਂਕਿ ਅਸੀਂ ਚੰਡੀਗੜ੍ਹ ਹਾਂ ਜੀ, ਤੇ ਉੱਥੋਂ ਆਉਣਾ ਸਾਨੂੰ ਮਤਲਬ ਇੱਕ ਵਾਰ ਸੋਚਣਾ ਪੈਂਦਾ ਜਾਂ ਪਲਾਨ ਕਰਨਾ ਕੋਈ ਟ੍ਰਿਪ ਇਸ ਪਾਸੇ ਆਉਣਾ, ਤਾਂ ਜ਼ਿੰਮੇਵਾਰੀ ਇਹਦੀ ਲਾ ਕੇ ਜਾਵਾਂਗੇ। ਜੋ ਵੀ ਅੱਗੇ ਤੇਲ ਦੀ ਡਿਸਟ੍ਰੀਬਿਊਸ਼ਨ ਹੈ ਜਾਂ ਬੀਜ ਹੈ ਜਾਂ ਸੀਮੈਂਟ ਹੈ, ਕੁਛ ਪੜ੍ਹਾਈ ਦੇ ਬੱਚਿਆਂ ਨੂੰ ਵੀ ਕਿਹਾ ਸੀ, ਮਾਂ ਬਾਪ ਕਹਿੰਦੇ ਪੜ੍ਹਾਈ ਤੋਂ ਬੱਚੇ ਹਟਾ ਲੈਣੇ, ਤੇ ਅਸੀਂ ਕਿਹਾ ਸਾਡਾ ਮਨੋਰਥ ਹੀ ਪਹਿਲਾਂ ਇਹੀ ਹੈ, ਪੜ੍ਹਾਈ ਤੇ ਦਵਾਈ, ਇਹ ਨਹੀਂ ਬੰਦ ਹੋਣਾ ਚਾਹੀਦਾ। ਤੇ ਹੁਣ ਉਹ ਸਾਰਾ ਇਹਦੇ ਜਿੰਮੇ ਹੈ, ਹੁਣ ਇਹ ਅੱਗੇ ਉਹਨੂੰ ਰੱਖਣਗੇ।
ਸਰਦਾਰ ਸਾਹਿਬ, ਇਹ ਤੁਹਾਨੂੰ ਜ਼ਿੰਮੇਵਾਰੀ ਸਰਦਾਰ ਨਸੀਬ ਸਿੰਘ ਦੀ ਸਾਂਭਣੀ ਪੈਣੀ ਹੁਣ, ਹਨਾ? ਇਹ ਸਰੋਪਾ ਤੁਹਾਡੇ ਹੱਥ ਦੇ ਵਿੱਚ ਹੀ ਆ, ਇਹਨੂੰ ਗਲੇ 'ਚ ਪਾ ਲਿਓ, ਕਿਉਂਕਿ ਇਹ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਸਿਖਾਉਂਦਾ ਹੈ ਜੀ ਇਹ। ਗੁਰੂ ਸਾਹਿਬ ਕਿਰਪਾ ਕਰਨ ਜੀ, ਤੁਹਾਡੇ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ ਤੇ ਆਪਾਂ ਵਿਚਰਦੇ ਰਹੀਏ ਸਾਰੇ, ਇੱਕ ਨਾ ਕਾਫਲਾ ਬਣਾ ਕੇ ਚੱਲੀਏ। ਤੇ ਜਦੋਂ ਅਸੀਂ ਪਹਿਲੇ ਦਿਨ ਚੱਲੇ ਸੀ ਨਾ ਵੀਰ ਜਸਵਿੰਦਰ ਸਿੰਘ ਜੀ, ਤੇ ਅਸੀਂ ਇੱਕ ਹੋਕਾ ਦਿੱਤਾ ਸੀ ਕਿ ਅੱਜ ਹੀ ਨਹੀਂ, ਸਾਨੂੰ ਕਈ ਮਹੀਨੇ ਇਹਨਾਂ ਵੀਰਾਂ ਨਾਲ ਚੱਲਣਾ ਪੈਣਾ। ਤੇ ਅੱਜ ਉਹ ਤਕਰੀਬਨ 2 ਮਹੀਨੇ ਦਾ ਸਫ਼ਰ ਹੋ ਚੱਲਿਆ ਵਾ, ਅੱਗੇ ਵੀ ਚੱਲਦੇ ਰਵਾਂਗੇ। ਕੁਝ ਕਹਿਣਾ ਚਾਹੋਗੇ ਜਿਹੜੇ ਵੀਰ ਆਏ ਆ, ਜਿਹੜੇ ਵੀਰ ਉੱਧਰੋਂ ਤੇਲ ਲੈਣ ਵਾਸਤੇ ਆਏ ਆ, ਵੀਰ ਚੰਡੀਗੜ੍ਹ ਤੋਂ ਪਹੁੰਚੇ, ਇਹਨਾਂ ਵਾਸਤੇ?
ਅਸੀਂ ਤਾਂ ਇਹੀ ਕਹਿ ਸਕਦੇ ਵੀ ਸਾਡੇ ਕੋਲ ਜਿੰਨੀ ਵੀ ਸੰਭਵ ਸੇਵਾ ਸੀ, ਅਸੀਂ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਜਿੰਨਾ ਕਿ ਇਹਨਾਂ ਦੀ ਮਦਦ ਹੋ ਸਕੇ। ਹਾਂਜੀ, ਤੇ ਜਿੰਨੀ ਕੁ ਅਸੀਂ ਕਰ ਚੁੱਕੇ, ਜੇ ਅੱਗੇ ਜਿਵੇਂ ਜਿਵੇਂ ਸਮਾਂ ਬਣੇਗਾ, ਜਿੰਨੀ ਕੁ ਹੋਈ ਉਹ ਜ਼ਰੂਰ ਕਰਾਂਗੇ।
ਧੰਨਵਾਦ ਜੀ ਸਰਦਾਰ ਨਸੀਬ ਸਿੰਘ ਦਾ, ਤੁਹਾਡੇ ਸਾਰੇ ਪਰਿਵਾਰ ਦਾ। ਨੌਜਵਾਨ ਵੀਰ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ, ਤੁਸੀਂ ਵੀ ਨਾਲ ਹੀ ਆਏ ਹੋ?
ਹਾਂ, ਨਾਲ ਹੀ ਆਏ ਜੀ।
ਸੇਵਾ ਕਰਨ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਵੈਸੇ ਕੀ ਕਰਦੇ ਹੋ, ਕਿਰਤ ਕੀ ਆ?
ਵੈਸੇ ਫੋਟੋਗ੍ਰਾਫੀ ਦਾ ਕੰਮ ਕਰਦਾ ਜੀ।
ਅੱਛਾ, ਫੋਟੋਗ੍ਰਾਫੀ ਕਰਦੇ ਹੋ, ਤੇ ਉਹਦੇ ਵਿੱਚੋਂ ਫਿਰ ਕਿਰਤ ਦੇ ਵਿੱਚੋਂ ਸਮਾਂ ਕੱਢ ਕੇ ਤੁਸੀਂ ਦਸਵੰਧ ਕੱਢ ਕੇ ਇੱਧਰ ਨੂੰ ਤੁਰਦੇ ਹੋ?
ਹਾਂਜੀ ਹਾਂਜੀ, ਬਸ ਸ਼ੁਰੂ ਤੋਂ ਜੁੜੇ ਹੋਏ ਆ ਜੀ ਬਾਈ ਵਰਗਿਆਂ ਨਾਲ, ਜੱਸੀ ਵਰਗਿਆਂ ਨਾਲ, ਬਾਈ ਵਰਗਿਆਂ ਨਾਲ, ਸੰਧੂ ਸਾਹਿਬ ਨਾਲ ਜੁੜੇ ਹੋਏ ਸ਼ੁਰੂ ਤੋਂ ਜੀ। ਤੇ ਉਹ ਜਿਵੇਂ ਵੀ ਸੇਵਾ ਲਾਉਂਦੇ ਆ, ਨਾਲ ਲੈ ਜਾਂਦੇ ਆ, ਫਿਰ ਚਲੇ ਜਾਂਦੇ ਨਾਲ ਉਹਨਾਂ ਦੇ।
ਜਸਵਿੰਦਰ ਸਿੰਘ, ਟੀਮ ਦੀ ਗੱਲ ਕਰਦੇ ਆ, ਟੀਮ ਵਰਕ ਹੀ ਹੋ ਜਾਂਦਾ ਨਾ। ਕਿੰਨੀ ਕੁ ਟੀਮ ਆ ਤੁਹਾਡੇ ਨਾਲ, ਕਿੰਨੇ ਪਰਿਵਾਰ ਆ, ਕਿੰਨੇ ਮੈਂਬਰ ਹੋ ਤੁਸੀਂ ਜਿਹੜੇ ਅਗਲੇ ਪਾਸੇ ਲੱਗ ਕੇ ਚੱਲ ਪਏ?
ਤੁਹਾਡੀ ਵਿਚਾਰ ਮੈਂ ਉੱਥੇ ਹੀ ਆ ਰਿਹਾ ਸੀਗਾ। ਦੇਖੋ ਤੁਸੀਂ, ਕੋਈ ਸਟੂਡੈਂਟ ਹੈ, ਕਿਸੇ ਦਾ ਕੋਈ ਛੋਟਾ ਨਿੱਕਾ ਕੰਮ ਹੈ, ਤੇ ਕੋਈ ਚਲੋ ਮੁਲਾਜ਼ਮ ਹੈ, ਜਿਵੇਂ ਸੰਧੂ ਸਾਹਿਬ ਨੇ ਸਾਡੇ ਮੇਨ ਫਾਈਨਾਂਸਰ ਤਾਂ ਇਹੀ ਨੇ, ਪਰ ਦੇਖੋ ਤੁਸੀਂ ਖੂਨ ਪਸੀਨੇ ਦੀ ਕਮਾਈ ਹੈ, ਚਾਹੇ ਕੋਈ ਸਟੂਡੈਂਟ ਆ ਉਹ ਵੀ ਦੇ ਰਿਹਾ ਪੈਸੇ ਆਪਣੇ ਖਰਚੇ ਚੋਂ ਕੱਢ ਕੇ।
ਗੋਲਕ ਦੇ ਵਿੱਚ 1 ਰੁਪਈਆ ਵੀ ਪੈਂਦਾ ਤੇ ਗੋਲਕ ਦੇ ਵਿੱਚ ਲੱਖਾਂ ਵੀ ਪੈਂਦੇ ਆ, ਪਰ ਲੱਖਾਂ ਦੇ ਨਾਲ 1 ਰੁਪਈਆ ਲਾ ਕੇ 1 ਲੱਖ ਇੱਕ ਹੋ ਜਾਂਦਾ ਜੀ, ਹਨਾ? ਉਹ ਫਿਰ ਵਾਧਾ ਹੀ ਹੁੰਦਾ ਨਾ, ਕੋਈ ਇੱਕ ਪਾਉਣ ਵਾਲਾ, ਕੋਈ 1 ਲੱਖ ਪਾਉਣ ਵਾਲਾ ਜੀ।
ਮਹਾਰਾਜ ਇਦਾਂ ਹੀ ਬਲ ਬਖਸ਼ੇ। ਕੋਈ ਦਸਵੰਧ ਜਿਹੜਾ ਗੁਰੂ ਸਾਹਿਬ ਨੇ ਸਿੱਖਿਆ ਦਿੱਤਾ, ਦਸਾਂ ਗੁਰੂ ਸਾਹਿਬਾਨ ਦੀ ਸਿੱਖਿਆ ਜੀ, ਯਥਾ ਸ਼ਕਤ ਸੇਵਾ ਕਰਨ ਦੀ ਜੋ ਗੁਰੂ ਸਾਹਿਬ ਦੀ ਸਿੱਖਿਆ ਹੈ, ਉਹ ਚਲੋ ਮਹਾਰਾਜ ਕਿਰਪਾ ਕਰਕੇ ਆਪ ਹੀ ਕਰਵਾ ਲੈਣਾ।
ਸੁੰਦਰ ਸਿੰਘ ਜੀ, ਚੜ੍ਹਦੀ ਕਲਾ ਰੱਖੇ ਗੁਰੂ ਸਾਹਿਬ। ਤੇ ਆਸ ਆ ਕਿ ਚਲੋ ਇਹੋ ਜਿਹੀ ਤਰਾਸਦੀ ਆਵੇ ਨਾ ਵੈਸੇ, ਪਰ ਜੇ ਆਉਂਦੀ ਆ ਤੇ ਫਿਰ ਆਪਣੇ ਬਾਂਹ ਫੜਦੇ ਆ, ਫਿਰ ਝਾਕ ਕਿਸੇ ਪਾਸੇ ਨਹੀਂ, ਸਰਕਾਰਾਂ ਵਾਲੇ ਪਾਸੇ ਝਾਕ ਨਹੀਂ ਹੋਈ। ਇਸ ਵਾਰ ਆਪਣੇ ਨੇ ਬਾਂਹ ਫੜੀ, ਪੰਜਾਬ ਫਿਰ ਪੈਰਾਂ ਤੇ ਆ। ਪੰਜਾਬ ਉਸੇ ਹਾਲਾਤ ਦੇ ਵਿੱਚ ਤੁਹਾਨੂੰ ਦਿਖਾ ਲਾਂਗੇ ਕੁਝ ਦਿਨਾਂ ਬਾਅਦ, ਉਹੋ ਹੀ ਜ਼ਮੀਨਾਂ ਹੋਣਗੀਆਂ ਜਿਹੜੀਆਂ ਜ਼ਮੀਨਾਂ 'ਚ 5 ਤੋਂ 7-7 ਫੁੱਟ ਰੇਤ ਪੈ ਚੁੱਕੀ ਸੀ, ਉਹ ਜ਼ਮੀਨਾਂ ਪੱਧਰ ਹੋ ਰਹੀਆਂ। ਉੱਥੇ ਸੇਵਾ ਤੁਹਾਡੇ ਵਰਗੇ ਵੀਰਾਂ ਦੀ ਦਸਵੰਧ ਲੱਗ ਰਿਹਾ। ਉਹ ਪੈਲੀਆਂ ਵਾਹੀਆਂ ਜਾ ਰਹੀਆਂ, ਉਹ ਟਰੈਕਟਰ ਆ ਜਾਂਦੇ ਆ, ਉਹ ਮਸ਼ੀਨਾਂ ਲੈ ਕੇ ਲੋਕ ਆ ਜਾਂਦੇ ਉੱਥੇ, ਉਹ ਟਰੈਕਟਰ ਤੇ ਤੇਲ, ਬੀਜ, ਟਰਾਲੀਆਂ ਭਰ ਭਰ ਕੇ ਆ ਜਾਂਦੇ ਆ। ਉਹ ਸਾਰਾ ਦਸਵੰਧ ਰੂਪੀ ਆਸ਼ੀਰਵਾਦ ਆ। ਇਹ ਅਜੇ ਜਾਰੀ ਰੱਖਿਓ ਜਿਹਨਾਂ ਵੀਰਾਂ ਨੂੰ ਲੋੜ ਆ। ਮੈਂ ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕਰੂੰਗਾ। ਇਹ ਨੌਜਵਾਨ ਵੀਰ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਜੀ।
ਭਾਈ ਖਾਲਸਾ ਫਤਿਹ ਜੀ।
ਸ਼ੁਭ ਨਾਮ ਜੀ?
ਮਾਨਵੀਰ ਸਿੰਘ ਜੀ।
ਮਹਾਂਵੀਰ ਸਿੰਘ, ਤੁਸੀਂ ਨਾਲ ਹੀ ਆਏ ਹੋ?
ਹਾਂਜੀ, ਆਪਾਂ ਮੋਹਾਲੀ ਤੋਂ ਹੀ ਹੈ, ਚੰਡੀਗੜ੍ਹ ਤੋਂ ਜੀ।
ਸੇਵਾ ਕਰਦੇ ਹੋ। ਅੱਗੇ ਵੀ ਇਸ ਤਰ੍ਹਾਂ ਦਾ ਮੰਜ਼ਰ ਕਦੀ ਵੇਖਿਆ ਪਹਿਲੋਂ ਤੁਸੀਂ, ਜੋ ਇਸ ਪਾਸੇ ਬਣਿਆ ਸੀ ਤਬਾਹੀ ਦਾ ਮੰਜ਼ਰ?
ਨਹੀਂ, ਮੈਂ ਤਾਂ ਫਸਟ ਟਾਈਮ ਹੀ ਦੇਖਿਆ ਜੀ ਇਹ ਵੈਸੇ, ਕਿਉਂਕਿ ਮੇਰੀ ਤਾਂ ਹਜੇ ਉਸ ਹਿਸਾਬ ਨਾਲ ਹੈ ਨਾ, ਜਿਵੇਂ ਏਜ ਦੇ ਅਕੋਰਡਿੰਗ ਕਹਿ ਲਓ, ਆਪਾਂ ਤਾਂ ਫਸਟ ਟਾਈਮ ਹੀ ਦੇਖੀ ਹੈ ਜੀ ਇਹ ਚੀਜ਼।
ਕਿਵੇਂ ਦਾ ਮੰਜ਼ਰ ਸੀ ਉਹ? ਇੱਕ ਡਰਾਉਣਾ ਮੰਜ਼ਰ ਸੀ ਵੈਸੇ ਤੇ। ਕੀ ਭਾਵਨਾ ਸੀ ਤੁਹਾਡੇ ਮਨ ਦੀ?
ਉਹੀ ਹੋਇਆ ਨਾ ਜੀ ਵੀ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਿਵਾਰਾਂ ਦਾ। ਮੱਧ ਵਰਗੀ ਪਰਿਵਾਰ ਨੇ ਵਿਚਾਰੇ, ਆਪ ਹੱਥੀਂ ਕਿਰਤ ਕਰਕੇ ਕਰਨ ਵਾਲੇ ਨੇ ਸਾਰੇ, ਹੈ ਨਾ। ਅਤੇ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ ਜੀ। ਮਹਾਰਾਜ ਦੀ ਚਲੋ ਜੋ ਹੁਕਮ ਸੀਗਾ, ਜਿਵੇਂ ਹੁੰਦਾ ਹੈ ਨਾ ਜੀ, ਪਰ ਜਿਵੇਂ ਮਹਾਰਾਜ ਨੇ ਸੇਵਾ ਲਾਈ ਹੈ, ਸਾਰੇ ਕਰ ਰਹੇ ਨੇ ਰਲ ਮਿਲ ਕੇ ਸਾਰੇ, ਅਤੇ ਬਹੁਤ ਧੰਨਵਾਦ ਹੈ ਗੁਰੂ ਸਾਹਿਬ ਦਾ। ਬਾਕੀ ਕੋਈ ਨਹੀਂ, ਪੰਜਾਬ ਅੱਗੇ ਵੀ ਜੂਝਦਾ ਰਿਹਾ ਜੀ, ਐਂ ਨਹੀਂ ਦਬਦੇ, ਐਡੀ ਨਹੀਂ ਗੱਲ ਕੋਈ, ਅਤੇ ਚੱਕ ਦਾਂਗੇ ਫਿਰ ਫੱਟੇ ਵਾਲੀ, ਕੋਈ ਨਹੀਂ, ਚੜ੍ਹਦੀ ਕਲਾ।
ਕਹਿੰਦੇ ਇਹ ਨਹੀਂ ਦੱਬਦਾ ਪੰਜਾਬ, ਸੱਚੀ ਨਹੀਂ ਦੱਬਦਾ।
ਨਹੀਂ ਦਬਦਾ ਜੀ, ਨਹੀਂ ਦਬਦਾ ਗੱਲ।
ਤੁਹਾਡੇ ਵਰਗੇ ਨੌਜਵਾਨਾਂ ਦੇ ਮੈਂ ਉਦਾਹਰਨ ਦਿੰਦਾ ਨਾ, ਇਹ ਜਦੋਂ ਨੌਜਵਾਨਾਂ ਦੇ ਟਰੈਕਟਰ ਤੁਰਦੇ ਆ ਨਾ ਅਨੰਦਪੁਰ ਸਾਹਿਬ ਦੀ ਧਰਤੀ ਨੂੰ, ਤੇ ਕਈ ਵਾਰ ਕੋਸਿਆ ਜਾਂਦਾ ਸੀ ਇਹਨਾਂ ਨੂੰ, ਉਹ ਜੀ ਡੈਕ ਲਾ ਕੇ ਤੁਰ ਪੈਂਦੇ ਆ। ਭਾਵਨਾ ਨਹੀਂ ਵੇਖਦੇ ਕਿ ਡੈਕ ਜਦੋਂ ਲੱਗਾ ਹੁੰਦਾ, ਆਵਾਜ਼ ਉੱਚੀ ਤੇ ਸ਼ਬਦ ਹੀ ਚੱਲਦੇ ਹੁੰਦੇ ਆ, ਪਰ ਪਤਾ ਨਹੀਂ ਗੂੰਜ ਕੇ ਨਾ ਦੂਜੇ ਕੰਨ 'ਚ ਜਦੋਂ ਪੈਂਦੇ ਸੀ, ਕੋਸਿਆ ਜਾਂਦਾ ਸੀ। ਇੱਕ ਨਾ ਜਮਰਾਜ ਦਾ ਝੋਟਾ ਲਿਖਿਆ ਸੀ ਉਹਦੇ ਉੱਤੇ, ਹਨਾ, ਜਾਂ ਜਮਰਾਜ ਦਾ ਦੂਤ ਇੱਦਾਂ ਕੁਝ ਲਿਖਿਆ ਸੀ, ਤੇ ਉਹ ਟਰੈਕਟਰ ਦਾ ਇੱਕ ਵਾਰੀ ਚਲਾਨ ਕੀਤਾ ਜਾਂਦਾ। ਉਹਨੇ ਮੋਡੀਫਾਈ ਕਰਾਇਆ ਸੀ ਨੌਜਵਾਨ ਨੇ, ਹਨਾ, ਤੇ ਉਹ ਪੁਲਿਸ ਵਾਲਾ ਇੱਕ ਵੀਰ ਸੀ ਜਿਹੜਾ ਚਲਾਨ ਕਰਕੇ ਤੇ ਬੜਾ ਆਪਣੇ ਆਪ ਨੂੰ ਫਖਰ ਮਹਿਸੂਸ ਕਰ ਰਿਹਾ ਸੀ ਕਿ ਮੈਂ ਇਸ ਟਰੈਕਟਰ ਦਾ ਚਲਾਨ ਕਰਤਾ, ਕਿ ਟਰੈਕਟਰ ਫੜ ਲਿਆ। ਪਰ ਉਹ ਟਰੈਕਟਰ ਹੜ੍ਹ ਪੀੜਤ ਇਲਾਕੇ 'ਚ ਆਏ ਉਹ, ਹਨਾ, ਇਹ ਨੌਜਵਾਨ ਟਰੈਕਟਰ ਲੈ ਕੇ ਆਏ। ਉਹ ਕਹਿੰਦੇ ਕਿ ਜਮਰਾਜ ਦਾ ਝੋਟਾ, ਜਮਰਾਜ ਦਾ ਦੂਤ ਆ ਫਿਰਨ ਡਿਆ ਜੇ, ਅੱਜ ਚਲਾਨ ਵਾਲੇ ਕਿੱਥੇ ਆ, ਹਨਾ? ਕੋਸਿਆ ਜਾ, ਸਰਕਾਰਾਂ ਕਿੱਥੇ ਆ? ਇਹ ਨੌਜਵਾਨ ਜ਼ਰੂਰ ਤੁਰੇ। ਅੱਜ ਤਾਂ ਸਾਡੀ ਨੌਜਵਾਨ ਪੀੜ੍ਹੀ ਨੂੰ ਕੋਸਿਆ ਵੀ ਜਾ ਰਿਹਾ ਵਾ। ਇੱਕ ਵੀਰ ਹੋਰ ਵੀ ਆ ਸਾਡੇ ਨਾਲ। ਕੀ ਹਾਲ ਜੀ, ਠੀਕ ਹੋ ਤੁਸੀਂ?
ਵਧੀਆ ਵਧੀਆ।
ਧਰਮਸ਼ਾਲਾ ਤੋਂ, ਹਿਮਾਚਲ ਨੂੰ ਬਿਲੋਂਗ।
ਹਿਮਾਚਲ ਤੋਂ ਆਏ ਹੋ ਸੇਵਾ ਕਰਨ ਵਾਸਤੇ?
ਹਾਂਜੀ ਹਾਂਜੀ।
ਪਹਿਲਾਂ ਵੀ ਆਏ ਸੀ ਕਿ ਅੱਜ ਪਹਿਲੇ ਦਿਨ ਹੀ ਆ?
ਮੈਂ ਪਹਿਲੇ ਦਿਨ ਹੈ ਮੇਰਾ ਇੱਥੇ।
ਪਹਿਲੇ ਦਿਨ ਆਏ। ਇਹ ਵੇਖੀਆਂ ਸੀ, ਤਸਵੀਰਾਂ ਵੇਖੀਆਂ ਹੋਣਗੀਆਂ, ਇਸ ਇਲਾਕੇ ਦਾ ਮਾਹੌਲ ਵੇਖਿਆ?
ਮੈਂ ਪੰਜਾਬ ਹੀ ਪਹਿਲੀ ਜਾ, ਮਤਲਬ ਇਸ ਸਾਈਡ ਪਹਿਲੀ ਵਾਰੀ ਆਇਆ ਮੈਂ। ਹਾਂਜੀ ਹਾਂਜੀ।
ਫੋਟੋਜ਼ ਵੇਖੀਆਂ ਸੀ ਜਦੋਂ ਇਹ ਹੜ੍ਹ ਆਇਆ ਸੀ, ਪਾਣੀ ਆਇਆ ਸੀ, ਮਨ 'ਚ ਕੀ ਮਹਿਸੂਸ ਹੁੰਦਾ ਸੀ ਉਦੋਂ?
ਲਾਈਕ ਨੁਕਸਾਨ ਤਾਂ ਹੋਇਆ ਸੀਗਾ, ਬਟ ਪਤਾ ਨਹੀਂ ਸੀਗਾ ਕਿੰਨਾ ਹੋਇਆ ਸੀਗਾ। ਫੋਟੋਜ਼ ਤਾਂ ਚਲੋ ਪਤਾ ਨਹੀਂ ਚੱਲਦਾ, ਉਹ ਦੇਖ ਕੇ ਹੀ ਪਤਾ ਚੱਲਦਾ। ਤਾਂ ਭਾਜੀ ਨੇ ਕਿਹਾ ਸੀਗਾ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ, ਅਤੇ ਫਿਰ ਮੈਂ ਇਹਨਾਂ ਦੇ ਨਾਲ ਆਇਆ ਦੁਬਾਰਾ ਫਿਰ ਇੱਥੇ।
ਸੇਵਾ ਕਰਨ ਵਾਸਤੇ ਆਏ ਹੋ। ਜਿਹੜਾ ਇਹ ਟਾਈਮ ਕੱਢਣਾ ਨਾ, ਇਹ ਲੇਖੇ 'ਚ ਲੱਗਣਾ ਵੈਸੇ, ਹਨਾ? ਕਿਉਂ ਜਸਵਿੰਦਰ ਸਿੰਘ ਜੀ? ਇਹ ਗੁਰੂ ਘਰ ਕਹਿੰਦੇ ਆ ਨਾ ਕਿ ਅਸੀਂ ਕੋਈ ਲਿਖਤ ਲਿਖੀ ਜਾ ਰਹੀ ਆ, ਉਹ ਭਾਵੇਂ ਲਿਖੀ ਜਾ ਰਹੀ ਜਾਂ ਨਹੀਂ ਲਿਖੀ ਜਾ ਰਹੀ, ਜੇ ਆਪਾਂ ਗੱਲ ਉਹ ਵੱਖਰੀ ਆ, ਪਰ ਇਹ ਟਾਈਮ ਜ਼ਰੂਰ ਲਿਖਿਆ ਜਾਊਗਾ ਕਿ ਤੁਸੀਂ ਕੰਮ ਵਾਸਤੇ ਕਿੰਨਾ ਟਾਈਮ ਕੱਢਿਆ, ਤੁਸੀਂ ਦਸਵੰਧ ਲਈ ਕਿੰਨਾ ਟਾਈਮ ਦਸਵੰਧ ਕੱਢਿਆ, ਤੇ ਤੁਸੀਂ ਕਦਮ ਕਦਮ ਕਿੰਨੇ ਕੱਢੇ ਆ, ਹਨਾ? ਤੇ ਹਰ ਉਹ ਕਦਮ ਨੂੰ ਸਲਾਮ ਆ। ਇਹਨਾਂ ਨੌਜਵਾਨਾਂ ਨੂੰ ਸਲਾਮ ਕਰਨਾ ਬਣਦਾ, ਕਿਉਂਕਿ ਇਹ ਨੌਜਵਾਨੀ ਆ। ਵੀਰ ਧਰਮਸ਼ਾਲਾ ਤੋਂ ਆ। ਵੈਸੇ ਤੇ ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਦਾ ਅਸੀਂ ਹੋਕਾ ਵੀ ਦਿੰਨੇ ਆ। ਸਾਡੇ ਗੁਰੂ ਬਾਬੇ ਨੇ ਸਾਨੂੰ ਸਿਖਾਇਆ ਕਿ ਸਾਰੇ ਇੱਕੋ ਜਿਹੇ ਹੀ ਆ। ਹਾਂ, ਧਰਮ, ਜਾਤ, ਮਜ਼ਹਬ ਇੱਕ ਵੱਖਰੀ ਹੋ ਸਕਦੀ ਆ, ਪਰ ਮਜ਼ਹਬ 'ਚ ਪੱਕੇ ਰਹਿਣਾ ਚਾਹੀਦਾ ਆਪਣੇ 'ਚ। ਹਿੰਦੂ ਹਿੰਦੂ ਪੱਕਾ ਰਵੇ, ਮੁਸਲਮਾਨ ਮੁਸਲਮਾਨ ਧਰਮ 'ਚ ਪੱਕਾ ਰਵੇ, ਸਿੱਖ ਹੋ ਤੇ ਸਿੱਖੀ ਬਾਣੇ 'ਚ ਰਹੋ, ਸਿੱਖੀ ਪਹਿਰਾਵੇ 'ਚ ਰਹੋ। ਕਿਸਾਨ ਵੀਰ ਵੀ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਸਾਹਿਬ, ਕੀ ਨਾਂ ਜੀ ਤੁਹਾਡਾ?
ਭਗਵੰਤ ਸਿੰਘ ਨਾਂ ਜੀ ਮੇਰਾ, ਰਾਜੀ ਸਭਰਾ ਪਿੰਡ ਆ ਜੀ।
ਵੀਰ ਸੇਵਾ ਲੈ ਕੇ ਪਹੁੰਚੇ ਆ, ਕੀ ਕਹਿਣਾ ਚਾਹੋਗੇ ਨਾ ਵੀਰਾਂ ਨੂੰ?
ਜਿਹੜਾ ਵੀ ਵੀਰ ਸਾਡੇ ਕੋਲ ਕਿਤੇ ਵੀ ਸੇਵਾ ਲੈ ਕੇ ਆਉਂਦਾ, ਕੋਈ ਹਿਮਾਚਲ ਤੋਂ, ਕੋਈ ਬੰਬੇ, ਦਿੱਲੀ ਤੋਂ, ਸਭ ਦਾ ਧੰਨਵਾਦ। ਹੱਥ ਜੋੜ ਕੇ ਜੇ ਕਿਸੇ ਨੇ ਮਾੜਾ ਕਿਹਾ, ਅਸੀਂ ਉਹ ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਪਿੰਡ ਵੱਲੋਂ।
ਨਹੀਂ, ਮਾੜਾ ਕਿਉਂ ਕਹਿਣਾ ਜੀ, ਇਹ ਤੇ ਚੱਲ ਕੇ ਚੱਲਿਆ ਹੋਇਆ ਕਦਮ ਨੂੰ ਸਜਦਾ ਬਣਦਾ ਜੀ ਸਾਡਾ, ਹਨਾ? ਕਿੰਨੇ ਕੁ ਲੋੜਾਂ ਅਜੇ ਪਿੰਡਾਂ ਨੂੰ, ਅਜੇ ਕਿਹੋ ਜਿਹੀਆਂ ਲੋੜਾਂ ਵਾ, ਇਹ ਦੱਸ ਦਿਓ ਥੋੜ੍ਹਾ ਜਿਹਾ।
ਜੀ ਲੋੜ ਤੇ ਬਹੁਤ ਹੈ ਜੀ। ਵੇਖੋ ਜੀ, ਸਾਡਾ ਜਿਹੜਾ ਪਿੰਡ ਆ ਨਾ, ਟੋਟਲੀ ਪਾਣੀ ਦੇ ਵਿੱਚ ਆ ਤੇ 5-7 ਕਿੱਲੇ ਤੋਂ ਸਾਡੇ ਪਿੰਡ ਤੋਂ ਕਿਸੇ ਕੋ ਜ਼ਮੀਨ ਵੱਧ ਨਹੀਂ ਕਿਸੇ ਵੀ ਸਿੰਘ ਕੋਲੇ। ਤੇ ਤੁਹਾਨੂੰ ਵੀ ਸਿਆਣਾ ਵਾ, ਕਿਸੇ ਨੇ ਬੇਟੀ ਦਾ ਵਿਆਹ ਕਰਨਾ, ਕਿਸੇ ਨੇ ਲੜਕੇ ਦਾ ਵਿਆਹ ਧਰਿਆ ਹੁੰਦਾ, ਕਿਸੇ ਦਾ ਵੈਸੇ ਕੋਈ ਪ੍ਰੋਗਰਾਮ ਹੁੰਦਾ ਤੇ ਬਹੁਤ ਔਖਾ ਜੀ। ਫਸਲ ਸਾਰੀ ਮਰ ਗਈ, ਕਿਸੇ ਦਾ ਦਾਣਾ ਨਹੀਂ ਬਚਿਆ। ਟੋਟਲੀ ਸਾਡਾ ਪਿੰਡ ਵਿੱਚ ਆ ਜੀ ਟੋਟਲੀ। ਬਾਕੀ ਪਿੰਡ ਤੇ ਚਲੋ ਜੀ ਅੱਧੇ ਬਾਹਰ ਆ, ਕਿਸੇ ਦੀ ਰਿਹਾਇਸ਼ ਬਾਹਰ ਆ, ਕਿਸੇ ਦੇ ਕੁਛ, ਸਾਡਾ ਕੋਈ ਵੀ ਇੰਚ ਵੀ ਕੋਈ ਦੀ ਰਿਹਾਇਸ਼ ਬਾਹਰ ਨਹੀਂ, ਸਾਰਾ ਟੋਟਲੀ ਪਿੰਡ।
ਰਿਹਾਇਸ਼ ਵੀ ਅੰਦਰ ਹੀ ਆ ਜਿੱਥੇ ਪਾਣੀ ਆਇਆ ਸੀ, ਤੇ ਪੈਲੀ ਵੀ ਸਾਰੀ ਅੰਦਰ ਹੀ ਆ।
ਅੰਦਰ ਹੀ ਹੈ ਜੀ। ਟੋਟਲੀ ਸਾਡਾ 1400 ਕਿੱਲਾ ਜ਼ਮੀਨ ਆ ਜੀ ਨਗਰ ਦੀ।
ਸਾਰੀ ਨੁਕਸਾਨੀ ਗਈ?
ਸਾਰੀ ਨੁਕਸਾਨੀ ਗਈ ਜੀ ਟੋਟਲੀ। 5 ਫੁੱਟ ਤੋਂ ਲੈ ਕੇ 7, 8, 10 ਫੁੱਟ ਤੱਕ ਵੀ ਪਾਣੀ ਉੱਥੇ ਰਿਹਾ ਜੀ ਸਾਡੀ ਪੈਲੀ 'ਚ।
ਬਚਿਆ ਕੁਛ?
ਕੁਛ ਨਹੀਂ ਬਚਿਆ ਜੀ, ਦਾਣਾ ਨਹੀਂ ਇੱਕ ਬਚਿਆ, ਜਾ ਕੇ ਵੇਖ ਸਕਦੇ ਜੇ। ਜੇ ਕੋਈ ਬਚਿਆ ਵੀ ਆ ਜੀ, ਉਹ ਮਸ਼ੀਨ ਦੇ ਪੂਰੇ ਹੋਣੇ ਆ ਜੀ। 7-8 ਹਜ਼ਾਰ ਰੁਪਈਆ ਮੰਗੀ ਜਾਂਦਾ, ਕੋਈ ਮਸ਼ੀਨ ਵਾਲਾ ਮੰਗੀ ਜਾਂਦਾ ਜੀ, ਕੋਈ 2000 ਮੰਗਦਾ ਸੀ, ਅੱਗੇ 2000 ਤੇ ਅਸੀਂ ਬਣਾਉਂਦੇ ਰਹੇ ਹਾਂ।
ਸਮਾਜ ਸੇਵੀ ਸੰਸਥਾਵਾਂ ਦਾ ਯੋਗਦਾਨ ਕਿਵੇਂ ਦਾ ਰਿਹਾ? ਜਿੱਦਾਂ ਹੁਣ ਵੀਰ ਜਸਵਿੰਦਰ ਸਿੰਘ ਜੀ ਸਰਬੱਤ ਸੇਵਾ ਵੱਲੋਂ ਇਸ ਟਾਈਮ ਤੇ ਤੁਹਾਡੇ ਕੋਲ ਪਹੁੰਚੇ ਹੋਏ ਆ, ਹੋਰ ਵੀ ਜਥੇਬੰਦੀਆਂ ਪਹੁੰਚਦੀਆਂ ਹੋਣਗੀਆਂ, ਕਿਵੇਂ ਦਾ ਰਿਹਾ ਯੋਗਦਾਨ ਸਾਰਿਆਂ?
ਹਾਂਜੀ, ਯੋਗਦਾਨ ਇਹ ਜਿਹੜੀ ਸੰਸਥਾ ਬਾਹਰੋਂ ਆਈ ਜੀ, ਯੋਗਦਾਨ ਹੀ ਉਹਨਾਂ ਦਿੱਤਾ ਜੀ, ਹੋਰ ਕਿਸੇ ਨੇ ਸਾਨੂੰ ਯੋਗਦਾਨ ਨਹੀਂ ਦਿੱਤਾ, ਨਾ ਕਿਸੇ ਨੇ ਇਹਨਾਂ ਨੇ ਸਾਨੂੰ ਪੈਰਾਂ ਸਿਰ ਖੜ੍ਹੇ ਕਰਨ ਦਾ ਦਿੱਤਾ ਜੀ, ਇਹਨਾਂ ਨੇ ਕੀਤਾ।
ਸਰਕਾਰ ਪਹੁੰਚੀ ਤੁਹਾਡੇ ਦੁਆਰ?
ਬਿਲਕੁਲ ਨਹੀਂ ਸਰਕਾਰ ਪਹੁੰਚੀ ਜੀ।
ਐਮਐਲਏ
ਕੋਈ ਨਹੀਂ। ਸਾਡੀ ਜੀ 23 ਦਾ ਪਾਣੀ ਅੱਗੇ 23 'ਚ ਆਇਆ ਸੀ, ਉਦੋਂ ਸਾਡੀ ਸੜਕ ਟੁੱਟੀ ਆ, ਉਹ ਸੜਕ ਨਹੀਂ ਬਣਾ ਸਕੇ ਸਾਡੀ।
ਨਹੀਂ ਤੇ ਉਦੋਂ ਤੇ ਕੁੱਕੜੀਆਂ ਦੇ ਮੁਆਵਜ਼ੇ ਮਿਲੇ ਆ ਤੇ ਬੱਕਰੀਆਂ ਦੇ ਮੁਆਵਜ਼ੇ ਵੀ ਮਿਲੇ ਆ।
ਉਹ ਜੀ ਵੇਖੋ ਜੀ, ਕੁਕੜੀ ਤੇ ਜਿਹੜਾ ਖਾ ਗਿਆ, ਜਿਹਨੇ ਖੰਭ ਸਾਂਭੇ ਆ, ਰੱਖੇ ਆ, ਉਹਨੂੰ ਮੁਆਵਜ਼ਾ ਮਿਲ ਸਕਦਾ।
ਅੱਛਾ।
ਤੇ ਦੂਜੇ ਨੂੰ ਤੇ ਨਹੀਂ, ਸਬੂਤ ਚਾਹੀਦੇ ਆ। ਹਾਂਜੀ, 100 ਰੁਪਈਆ ਆਇਆ ਵੀ ਆ ਜੀ, ਉਹ ਰਾਹਤ ਫੰਡ ਵੱਲੋਂ ਮੋਦੀ ਸਾਹਿਬ ਦਾ ਮੈਂ ਵੇਖਣ ਡਿਆ ਸੀ, 100 ਰੁਪਈਆ ਕੁਕੜੀ ਦਾ ਤੇ 5-6 ਹਜ਼ਾਰ ਬੱਕਰੀ ਦਾ। ਉਹਨੇ ਕਿੰਨਾ ਦੇ ਤੇ ਸਾਨੂੰ 6700 ਰੁਪਈਆ ਉਹ ਪਿਛਲੇ 23 ਚ।
ਤੇ ਜ਼ਮੀਨੀ ਦਾ, ਜ਼ਮੀਨ ਦਾ?
ਤੇ ਜ਼ਮੀਨ ਦਾ ਕੁਛ ਨਹੀਂ ਦਿੱਤਾ, ਉਹ ਬੱਕਰੀ ਮੁਰਗੀ ਦਾ ਮਿਲਿਆ ਸਾਨੂੰ 6700 ਰੁਪਈਆ ਮਿਲਿਆ ਜੀ, ਉਹ ਵੀ ਕਈਆਂ ਨੂੰ ਨਹੀਂ ਮਿਲਿਆ।
ਹੁਣ ਇਸ ਵਾਰ ਕੀ ਯਕੀਨ ਰੱਖਦੇ ਹੋ? ਵੈਸੇ ਤਾਂ ਸਰਕਾਰਾਂ ਕਹਿ ਰਹੀਆਂ 20-20 ਹਜ਼ਾਰ, 20-20 ਹਜ਼ਾਰ ਨਾਲ ਵੈਸੇ ਘਰ ਪੂਰਾ ਹੁੰਦਾ ਕਿ ਨਹੀਂ ਹੁੰਦਾ?
ਨਹੀਂ ਹੁੰਦਾ 20,000 ਨੇ। 20,000 ਦੀ ਜ਼ਿਮੀਂਦਾਰ ਖਰਚਾ ਆਇਆ ਉੱਤੇ ਤੇ 70,000 ਦਾ ਝੋਨਾ ਨਿਕਲਦਾ ਜੀ, 20,000 ਨੂੰ ਕੀ ਕਰੂ ਜੀ ਉਹ?
ਆਇਆ ਕੁਛ 20,000 ਖਾਤੇ ਖੂਤੇ ਚ ਕਿਸੇ ਚ ਕਿ ਨਹੀਂ?
ਹਾਲੇ ਤੱਕ ਪੰਜੀ ਨਹੀਂ ਜੀ ਆਈ। ਅੱਛਾ। ਹਾਂ, ਖਾਤੇ ਜ਼ਰੂਰ ਲਾਏ ਉਹਨਾਂ ਤੇ ਜਿੱਦਣ ਪਾਉਣਗੇ ਜੀ ਸਾਨੂੰ ਤੇ ਉਦਣ ਹੀ ਪਤਾ ਲੱਗਣਾ।
ਤੇ ਜੋ ਸੰਸਥਾਵਾਂ ਨੇ ਜੋ ਕੀਤਾ ਹੁਣ ਤੱਕ, ਜੇ ਵੀਰ ਜਸਵਿੰਦਰ ਜੀ ਜਾਂ ਨਸੀਬ ਜੀ ਦੀ ਗੱਲ ਕਰਦੇ ਆ, ਸੰਸਥਾਵਾਂ ਵੱਲੋਂ ਜੋ ਕੁਝ ਹੋਇਆ, ਬਾਕੀ ਅਜੇ ਕੁਝ ਨਹੀਂ ਕਹਿ ਸਕਦੇ।
ਭਾਈ ਕਨ੍ਹਈਆ ਸੰਸਥਾ ਜਿਹੜੀ ਸੀ, ਇਹਨਾਂ ਨੇ ਸਾਡਾ ਪਿੰਡ ਅਡਾਪਟ ਕੀਤਾ ਸੀ ਨਿਮਾਣਾ ਜੀ ਹੋਣਾ, ਬਟਾਲੀ ਜੀ, ਨਿਮਾਣਾ ਜੀ, ਹਰਪ੍ਰੀਤ ਮਖੂ ਜੀ, ਹੋਰ ਜਿੰਨੀ ਵੀ ਇਹਨਾਂ ਦੀ ਟੀਮ ਸੀ, ਅਸੀਂ ਵੀ ਨਾਲ ਇਹਨਾਂ ਦਾ ਸਹਿਯੋਗ ਦਿੱਤਾ। ਕਿਉਂਕਿ ਸਾਡੀ ਟੀਮ ਬਣੀ 5 ਮੈਂਬਰੀ ਕਮੇਟੀ ਬਣੀ ਹੋਈ ਸੀ। ਅਸੀਂ 3 ਸਿੰਘ ਕਮੇਟੀ ਦੇ ਆ, ਚਲੋ 2 ਸਿੰਘ ਪਾਸੇ ਸਾਡੇ ਜੀ। ਹਾਂਜੀ, ਤੇ ਇਹਨਾਂ ਨੇ ਸਾਨੂੰ ਜੋ ਸਹਿਯੋਗ ਦਿੱਤਾ ਇਹਨਾਂ ਦਿੱਤਾ, ਰਾਸ਼ਨ ਪਾਣੀ, ਡੰਗਰਾਂ ਵਾਸਤੇ ਚਾਰਾ ਜੋ ਵੀ ਦਿੱਤਾ ਜੀ ਇਹਨਾਂ ਦਿੱਤਾ। ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ। ਜੇ ਕਿਤੇ ਆਇਆ ਵੀ ਇੱਕ ਅੱਧੀ ਵਾਰ, ਅਸੀਂ ਕਹਿ ਵੀ ਸਕਦੇ ਹਾਂ ਇੱਕ ਅੱਧੀ ਵਾਰ ਆਇਆ ਜ਼ਰੂਰ ਆ, ਪਰ ਉਹ ਵੀ ਸਾਡੇ ਸਮਝ ਤੋਂ ਕੰਮ ਬਾਹਰ ਸੀ। ਕਿਤੇ ਜ਼ਿਆਦਾ ਲੋਕ ਜੀ ਪਾਸੇ ਵਾਲੇ ਲੈ ਜਾਂਦੇ ਆ। ਅਸੀਂ ਤੇ ਵੇਖੋ ਜੀ ਪਾਣੀ ਤੋਂ ਕਿਲੋਮੀਟਰ ਜਦੋਂ ਕਿਸੇ ਨੇ ਆਉਣਾ ਵਾ ਨਾ ਬੰਨ੍ਹ ਤੇ, ਤੇ ਲੋਕੀ ਤੇ ਆਉਂਦੇ ਨੂੰ ਟਾਇਰ ਵੀ ਲਾਹ ਲੈ ਜਾਂਦੇ ਸੀ ਟਰਾਲੀਆਂ ਦੇ, ਸੌਦਾ ਤੇ ਕਿਤੇ ਰਹਿ ਗਿਆ, ਇੱਥੋਂ ਤੱਕ ਹਾਲ ਹੋਇਆ।
ਦੇਣ ਵਾਲੇ ਵੀ ਚੜ੍ਹਦੀ ਕਲਾ ਸੀ ਤੇ ਲੈਣ ਵਾਲੇ ਵੀ ਚੜ੍ਹਦੀ ਕਲਾ। ਜਸਵਿੰਦਰ ਸਿੰਘ ਜੀ, ਉਹ ਚੜ੍ਹਦੀ ਕਲਾ 'ਚ ਹੀ ਰਹਿਣ, ਹੈ ਨਾ? ਜਿਹੜਾ ਕੋਈ ਲੈ ਗਿਆ ਉਹ ਵੀ ਚੜ੍ਹਦੀ ਕਲਾ 'ਚ ਰਵੇ ਤੇ ਜਿਹੜਾ ਦੇ ਗਿਆ ਤੇ ਉਹਨਾਂ ਦੇ ਸਗੋਂ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਸਾਰਿਆਂ ਨੇ ਕਰਨੀ। ਹੋਰ ਭਾਈ ਸਾਹਿਬ ਠੀਕ ਹੋ ਤੁਸੀਂ? ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਵੀ ਰਾਜੀ।
ਤੁਸੀਂ ਵੀ ਤੇਲ ਲੈਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਹਨਾਂ ਵੀਰਾਂ ਨੂੰ ਤੁਸੀਂ ਜਿਹੜੇ ਲੈ ਕੇ?
ਇਹਨਾਂ ਦਾ ਬਹੁਤ ਧੰਨਵਾਦ, ਸਾਡੀ ਇਹਨਾਂ ਨੇ ਔਖੇ ਟਾਈਮ 'ਤੇ ਬਾਂਹ ਫੜੀ ਹੈ। ਬਾਕੀ ਸੰਸਥਾ ਬਹੁਤ ਆਈਆਂ ਵਾ, ਸੇਵਾ ਵੀ ਕੀਤੀ ਹੈ, ਰਾਸ਼ਨ ਮਿਲਿਆ ਵੀ ਆ, ਬਹੁਤ ਪਿੰਡ 'ਚ ਰਾਸ਼ਨ ਵੰਡਿਆ ਵੀ ਹੈ।
ਸਰਕਾਰ ਆਈ?
ਨਹੀਂ, ਸਰਕਾਰ ਕੋਈ ਨਹੀਂ ਆਈ।
ਅਜੇ ਤੱਕ ਨਹੀਂ?
ਨਹੀਂ, ਕੋਈ ਨਹੀਂ ਆਇਆ।
ਗੱਲਾਂ ਹੀ ਆ ਸਾਰੀਆਂ।
ਗੱਲਾਂ ਹੀ ਆ ਸਾਰੀਆਂ, ਕੋਈ ਨਹੀਂ। ਇੱਦਾਂ ਜਿਹੜੇ ਸਮਾਜ ਸੇਵੀ ਵੀਰ ਆਏ ਉਹਨਾਂ ਨੇ ਸੇਵਾ ਕੀਤੀ।
ਧੰਨਵਾਦ ਜੀ। ਹੋਰ ਜੀ ਅੱਗੇ ਆ ਜਾਓ ਤੁਸੀਂ ਵੀਰ ਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ ਜੀ।
ਸਿੰਘ ਜੀ, ਵਾਹਿਗੁਰੂ ਖਾਲਸਾ।
ਫਤਿਹ ਜੀ।
ਚੜ੍ਹਦੀ ਕਲਾ ਚ?
ਹਾਂਜੀ ਹਾਂਜੀ।
ਕਿਵੇਂ ਦਾ ਮੰਜ਼ਰ, ਕਿਵੇਂ ਹੁਣ ਪਿੰਡਾਂ ਦਾ ਹਾਲਾਤ ਕੀ ਆ ਹੁਣ ਵੈਸੇ?
ਹਾਲਾਤ ਤੇ ਮਾੜੇ ਹੀ ਆ ਜੀ ਇਹਦੇ। ਹਾਂਜੀ।
ਜੇ ਇੱਕ ਵਾਰੀ ਬਿਜਾਈ ਹੋ ਜੂਗੀ ਵੀਰ ਜੀ ਤੇ ਕੁਛ ਲੱਗਦਾ ਕਿ ਕੁਛ ਆਉਣ ਵਾਲੇ ਸਮੇਂ 'ਚ ਰਾਹਤ ਮਹਿਸੂਸ ਹੋਊਗੀ?
ਜੀ ਜੀ ਸਰ, ਵੇਖੋ ਹੁਣ ਜ਼ਿਮੀਂਦਾਰ ਨੇ ਤੇਲ ਫੂਕਣਾ, ਪਹਿਲੀ ਗੱਲ ਤੇ ਟਰੈਕਟਰ ਸਾਡੇ ਬਹੁਤ ਔਖੇ ਚੱਲਦੇ, ਪੈਲੀਆਂ 'ਚ ਮਿੱਟੀ ਕਿਤੇ ਰੇਤਾ ਚੜ੍ਹ ਗਈ ਆ। ਹਾਲੇ ਸਾਡੀ ਵੈਸੇ ਵੀ 15 ਦਿਨ ਸਾਡੀ ਕਣਕ ਨਹੀਂ ਬੀਜੀ ਦੀ, ਲੇਟ ਆ ਜੀ, ਲੇਟ ਵੀ ਅਸੀਂ ਹੋਵਾਂਗੇ। ਵੇਖੋ ਜੀ, ਸਾਨੂੰ ਸੰਸਥਾ ਨੇ ਜੋ ਸਹਿਯੋਗ ਦਿੱਤਾ ਨੇ ਬਹੁਤ ਵਧੀਆ ਦਿੱਤਾ। ਇਹਦੇ ਸਹਿਯੋਗ ਨਾਲ ਅਸੀਂ ਪੈਰਾਂ ਸਿਰ ਹੋ ਸਕਦੇ ਹਾਂ। ਜੇ ਸਰਕਾਰ ਵੱਲ ਵੇਖੀਏ ਫਿਰ ਅਸੀਂ ਪੈਰਾਂ ਸਿਰ ਨਹੀਂ ਹੋ ਸਕਦੇ।
ਕਿਹੜੀਆਂ ਲੋੜਾਂ ਕਿਹੜੀਆਂ ਇਸ ਟਾਈਮ ਤੇ ਪਿੰਡਾਂ ਦੀਆਂ ਵੈਸੇ ਹੁਣ, ਜਿਹੜੇ ਜੇ ਕੋਈ ਗਾਂਹ ਕੋਈ ਸੰਸਥਾ ਵੇਖਦੀ ਹੋਵੇ ਸਾਨੂੰ, ਜੇ ਆਉਣਾ ਹੋਵੇ ਵੀਰ ਜਸਵਿੰਦਰ ਵਰਗੇ ਜਾਂ ਵੀਰ ਨਸੀਬ ਸਿੰਘ ਵਰਗੇ ਸੋਚਣ ਕਿ ਅਸੀਂ ਹੋਰ ਸੇਵਾ ਲੈ ਕੇ ਜਾਣੀ ਆ, ਇਹ ਤੋਂ ਬਾਅਦ 'ਚ ਕੀ ਲੋੜਾਂ ਪਿੰਡਾਂ ਦੀਆਂ?
ਡੀਜ਼ਲ, ਖਾਦ ਜੀ ਤੇ ਬੀਜ ਆ ਜੀ। ਹੋਰ ਹਾਂਜੀ ਹਾਂਜੀ, ਡੀਜ਼ਲ ਦੀ।
ਕਣਕ ਬੀਜੀ ਜਾਵੇ, ਅਸੀਂ ਪੈਰਾਂ ਸਿਰ ਹੋ ਜਾਈਏ, ਬਾਕੀ ਤਾਂ ਚਲੋ ਮਹਾਰਾਜ ਕਿਰਪਾ ਕਰੂਗਾ, ਆਪੇ ਗਾਂਹ ਸਰਦਾ ਜਾਊਗਾ। ਹਾਂ, ਇਹੋ ਹੀ ਲੋੜ ਆ, ਹੋਰ ਤੇ ਕੋਈ ਕਿਰਪਾ ਹੈ ਮਾਲਕ ਦੀ।
ਸਭ ਕਿਰਪਾ ਰੱਖਣ ਜੀ। ਆਪਣਾ ਸ਼ੁਭ ਨਾਮ ਵੀਰ ਜੀ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ, ਪਿੰਡ ਤੁਹਾਡਾ ਕਿਹੜਾ ਜੀ?
ਰਾਜੀ ਸਵਰਾਜ ਜੀ।
ਤੁਸੀਂ ਵੀ ਤੇਲ ਦੀ ਸੇਵਾ ਵਾਸਤੇ ਆਏ?
ਹਾਂਜੀ, ਤੇਲ ਦੀ ਸੇਵਾ।
ਕਿਵੇਂ ਦਾ ਰਿਹਾ ਸੀ ਉਹ 2 ਮਹੀਨੇ ਦਾ ਸਫ਼ਰ ਸੀ ਤੁਹਾਡਾ ਜਿਹੜਾ?
ਔਖਾ ਹੀ ਲੰਘਿਆ ਜੀ, ਉਹ ਲੰਘ ਗਿਆ, ਚਲੋ ਵਾਹਿਗੁਰੂ ਨੇ ਵੇਲਾ ਲੰਘਾ।
ਪਰਿਵਾਰ, ਬਾਲ ਪਰਿਵਾਰ ਠੀਕ ਆ ਸਾਰਾ?
ਵਧੀਆ ਜੀ, ਵਧੀਆ, ਠੀਕ ਠਾਕ।
ਅੱਛਾ, ਪਾਣੀ ਮੈਂ ਤੁਹਾਡੇ ਨਾ ਕਿਨਾਰੇ ਦੇ ਉੱਤੇ ਜਦੋਂ ਪਹਿਲੇ ਦਿਨ ਪਾਣੀ ਆਇਆ ਸੀ, ਅਸੀਂ ਕਿਨਾਰੇ ਤੇ ਖੜ੍ਹੇ ਸੀ, ਵੀਰ ਗੁਰਮੀਤ ਵੀ ਉੱਥੇ ਸੀ, ਅਸੀਂ ਕਵਰੇਜ ਕਰਨ ਵਾਸਤੇ ਆਏ ਸੀ। ਪਤਾ ਲੱਗ ਗਿਆ ਸੀ ਕਿ ਪਿੰਡ ਸਾਰਿਆਂ ਨੂੰ ਛੱਡਣਾ ਪੈ ਗਿਆ ਸੀ, ਨੌਜਵਾਨ ਬੱਚੇ ਸਾਰਿਆਂ ਨੂੰ ਘਰਾਂ 'ਚ ਕੱਢਣਾ ਪੈ ਗਿਆ ਸੀ।
ਜੀ ਜੀ ਹਾਂਜੀ, ਕੋਈ ਨਹੀਂ ਸੀ ਹਾਂਜੀ, ਕੋਈ ਕਿਤੇ ਕੋਈ ਮਾਲ ਡੰਗਰ ਕੁਛ ਉੱਚਾ ਹੀ, ਪਾਣੀ ਨਹੀਂ ਚੜਿਆ, ਬਚਾਅ ਹੋ ਗਿਆ।
ਕੋਈ ਕਿਤੇ ਕੋਈ ਕਿਤੇ।
ਬਾਕੀ ਤੂੜੀ ਤਾੜੀ ਖਰਾਬ ਹੋ ਗਈ, ਪੱਠਾ ਡੱਕਾ ਖਰਾਬ ਹੋ ਗਿਆ।
ਤੇ ਫਸਲਵਾੜੀ?
ਫਸਲਵਾੜੀ ਸਾਰੀ ਮਰ ਗਈ ਹਾਂਜੀ ਸਰ।
ਸਾਰੇ ਪਿੰਡ ਦੀ ਖਰਾਬ?
ਸਾਰੇ ਪਿੰਡ।
ਹੁਣ ਕੀ ਲੋੜਾਂ ਵਾ ਵੈਸੇ, ਪਿੰਡਾਂ ਦੀਆਂ ਲੋੜਾਂ ਕੀ ਆ ਹੁਣ? ਜੇ ਕੋਈ ਸੰਸਥਾ, ਕੋਈ ਸਮਾਜ ਸੇਵੀ, ਮੰਨ ਲਓ ਸਾਨੂੰ ਹੀ Akaal Aid ਰਾਹੀਂ ਕੋਈ ਸੰਗਤ ਆਉਂਦੀ ਆ ਜਾਂ ਸਹਿਯੋਗ ਕਰਦੀ ਆ, ਆਪਾਂ ਕੀ ਲੈ ਕੇ ਪਹੁੰਚੀਏ ਤੁਹਾਡੇ ਕੋਲ?
ਲੋੜਾਂ ਦਾ ਜੀ ਸਰ ਡੀਜ਼ਲ ਦੀ ਲੋੜ ਆ, ਖਾਦ ਦੀ ਲੋੜ ਆ, ਬੀਜ ਦੀ ਲੋੜ ਆ, ਬਾਕੀ ਤਾਂ ਕਿਰਪਾ ਹੀ ਆ, ਸੌਦਾ ਸਾਦਾ ਹੈਗਾ ਜੀ ਹਲੇ। ਹਾਂਜੀ, ਬਾਕੀ ਜ਼ਮੀਨਾਂ ਖਰਾਬ ਹੋਈਆਂ, ਕਿਤੇ 4 ਫੁੱਟ ਰੇਤਾਂ ਪੈ ਗਈ, 5 ਪੈ ਗਈ, ਟਰੈਕਟਰ ਚੱਲਦੇ ਨਹੀਂ ਹਲੇ। ਹਾਂਜੀ, ਹਲੇ ਵੀ ਨਹੀਂ ਚੱਲਦੇ ਕਈ ਥਾਈਂ ਇਹੋ। ਹਾਂਜੀ, ਟਾਈਮ ਲੱਗੂਗਾ। ਡੀਜ਼ਲ ਦੀ ਜ਼ਿਆਦਾ ਲੋੜ ਆ, ਖਾਦ ਦੀ ਲੋੜ ਆ ਬਾਕੀ।
ਮੈਂ ਫਿਰ ਇੱਕ ਵਾਰੀ ਵੀਰ ਜਸਵਿੰਦਰ ਵੱਲ ਆਊਂਗਾ। ਜਸਵਿੰਦਰ ਜੀ, ਚਲੋ ਸਿੱਖ ਸੰਗਤ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀਰਾਂ ਨੇ ਕਿਹਾ ਕਿ ਬੜਾ ਵੱਡਾ ਸਹਿਯੋਗ ਦਿੱਤਾ। ਅਜੇ ਵੀ ਕਹਿੰਦੇ ਕਿ ਜੇ ਕਿਤੇ ਲੋੜ ਆ ਤੇ ਸਾਨੂੰ ਡੀਜ਼ਲ ਤੋਂ ਬਾਅਦ ਦੇ ਵਿੱਚ ਖਾਦ ਤੇ ਬੀਜ ਦੀ ਲੋੜ ਪੈਣੀ ਹੈ ਨਾ। ਉਹ ਸੰਗਤ ਜਿਹੜੀ ਸਾਨੂੰ ਦੂਰ ਦੁਰਾਡੇ ਵੇਖ ਰਹੀ ਹੈ, ਪਹਿਲਾਂ ਤਾਂ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਜੀ, ਸਰਦਾਰ ਨਸੀਬ ਸਿੰਘ ਦਾ ਧੰਨਵਾਦ, ਜਸਵਿੰਦਰ ਜੀ ਤੁਹਾਡਾ ਧੰਨਵਾਦ ਆ, ਤੁਹਾਡੀ ਸੰਸਥਾ ਦਾ ਖਾਸ ਕਰਕੇ ਧੰਨਵਾਦ ਆ, ਜਿਹੜਾ ਤੁਸੀਂ ਇਹਨਾਂ ਨੌਜਵਾਨਾਂ ਕੋਲ ਤਿਲ ਫੁੱਲ ਲੈ ਕੇ ਚੱਲ ਪੈਂਦੇ ਹੋ ਹੈ ਨਾ, ਤੇ ਕਾਫਲਾ ਬਣ ਜਾਂਦਾ। ਤੇ ਅੱਜ ਕਾਫਲੇ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ।
ਜਿਵੇਂ ਕਿ ਵੀਰ ਜੀ ਨੇ ਕਿਹਾ ਵੀ ਜੋ ਵੀ ਸੇਵਾ ਅਸੀਂ ਕੀਤੀ ਹੈ, ਉਸ ਤੋਂ ਇਲਾਵਾ ਵੀ ਸਾਡੀ ਕੋਸ਼ਿਸ਼ ਹੈ ਵੀ ਵੱਧ ਤੋਂ ਵੱਧ ਕਰੀਏ। ਤੇ ਵੀਰ ਹਰਪਾਲ ਜੀ ਨੂੰ ਪਤਾ ਸੀ ਕੋਈ ਨਾ ਕੋਈ ਜ਼ਰੂਰ ਫੰਡ ਕਿਤੇ ਸੰਧੂ ਸਾਹਿਬ ਨੇ ਜ਼ਰੂਰ ਰੱਖਿਆ ਹੋਊਗਾ। ਤੇ ਹੁਣ ਜਦੋਂ ਉੱਥੇ ਲੈਂਡ ਕਰ ਜਾਣ ਇੱਕ ਵਾਰ, ਫਿਰ ਅਸੀਂ ਗੱਲਬਾਤ ਕਰਾਂਗੇ, ਮੱਖੂ ਜੀ ਗੱਲ ਕਰਨਗੇ। ਤੇ ਵੈਸੇ ਅਸੀਂ ਕਿਹਾ ਸੀਗਾ ਬੀਜ ਦਾ ਤੇ ਖਾਦ ਦਾ, ਉਹ ਕਰਕੇ ਜਾਵਾਂਗੇ, ਕੋਈ ਗੱਲ, ਕੋਸ਼ਿਸ਼ ਸਾਡੀ ਹੈ।
ਆਪਾਂ ਕੋਸ਼ਿਸ਼ਾਂ ਹੀ ਕਰਨੀਆਂ ਜੀ। ਜਦੋਂ ਕੋਸ਼ਿਸ਼, ਵੈਸੇ ਹੀ ਸਿੰਘ ਸਾਹਿਬ ਜਦੋਂ ਕੋਸ਼ਿਸ਼ ਕਰ ਲਈਏ ਕੰਮ ਹੋ ਗਿਆ ਸਮਝ ਲਓ। ਆਹ ਕੋਸ਼ਿਸ਼ਾਂ ਸੀ ਇਹਨਾਂ ਵੀਰਾਂ ਦੀ ਜਿਹੜੀ ਬਾਂਹ ਫੜੀ ਆ ਨਾ, ਕੋਸ਼ਿਸ਼ਾਂ ਨੇ ਫੜੀ ਆ। ਦਸਵੰਧ ਜਿੱਥੇ ਵੀ ਲੱਗਦਾ ਨਾ, ਉੱਥੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਹਨਾ। ਆਪਾਂ ਕਈ ਵਾਰ ਨਾ ਘਰਾਂ ਦੇ ਵਿੱਚ ਕਿਤੇ ਉਦਾਹਰਣ ਹੁੰਦੀ ਆ, ਆਪਾਂ ਕਹਿੰਦੇ ਨੇ ਕਿ ਪ੍ਰਸ਼ਾਦ ਥੋੜ੍ਹਾ, ਸੰਗਤ ਜ਼ਿਆਦਾ ਹੈਗੀ, ਸਾਰੇ ਭੁਗਤ ਗਏ, ਹਨਾ, ਉਹ ਇੱਦਾਂ ਕਹਿੰਦੇ ਆ, ਪਰ ਉਸ ਟਾਈਮ ਤੇ ਲੰਗਰ 'ਚ ਪੰਗਤ ਦੇ ਵਿੱਚ ਨਾ ਬਰਕਤ ਹੁੰਦੀ ਕਹਿੰਦੇ, ਤੇ ਇਹ ਵੀ ਦਸਵੰਧ ਦੇ ਵਿੱਚ ਬਰਕਤ ਹੀ ਆ ਨਾ, ਤੇ ਬਰਕਤ ਦੇ ਨਾਲ ਇਸ ਟਾਈਮ ਚੱਲ ਰਿਹਾ। ਪਹਿਲੋਂ ਕਹੀ ਜਾਂਦੇ ਹੈਗੀ ਰਾਸ਼ਨ ਦੀ ਲੋੜ ਹੈਗੀ ਆ, ਰਾਸ਼ਨ ਪਹੁੰਚਾ ਦਿਓ ਜੀ, ਕਿਤੇ ਤਰਪਾਲਾਂ ਦੀ ਲੋੜ ਪੈ ਗਈ, ਤਰਪਾਲਾਂ ਪਹੁੰਚਾਤੀਆਂ ਜੀ, ਮਾਲ ਡੰਗਰ ਪਹੁੰਚਾ ਤਾ ਜਿਨ੍ਹਾਂ ਘਰਾਂ ਦੇ ਵਿੱਚ ਲੋੜ ਪੈ ਗਈ ਹੈ ਨਾ। ਫਿਰ ਇਹਨਾਂ ਲੋਕਾਂ ਨੇ ਹੋਕਾ ਦੇ ਦਿੱਤਾ ਸਾਨੂੰ ਡੀਜ਼ਲ ਦੀ ਲੋੜ ਪੈ ਗਈ ਹੈ ਜੀ, ਲੋਕ ਡੀਜ਼ਲ ਲੈ ਕੇ ਇਹਨਾਂ ਪਿੰਡਾਂ ਨੂੰ ਮੁਹਾਰਾਂ ਮੋੜ ਲਿਆ ਜੀ। ਅੱਜ ਇਹਨਾਂ ਨੇ ਕਹਿ ਤਾ ਸਾਨੂੰ ਖਾਦ ਬੀਜ ਦੀ ਲੋੜ ਆ, ਤੁਹਾਡੇ ਵਰਗੀਆਂ ਸੰਸਥਾਵਾਂ ਕਹਿ ਰਹੀਆਂ ਅਸੀਂ ਖਾਦ ਬੀਜ ਵੀ ਮੁਹੱਈਆ ਕਰਾਵਾਂਗੇ।
ਰੰਧਾਵਾ ਸਾਹਿਬ, ਮੈਂ ਤੁਹਾਡੇ ਮਾਧਿਅਮ ਤੋਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅਸੀਂ ਤਾਂ ਜੋ ਖਾਲਸਾ ਸਰਬੱਤ ਸੇਵਾ ਨੇ ਕੀਤਾ, ਚਲੋ ਮਹਾਰਾਜ ਲੇਖੇ ਲਾਉਣ, ਪਰ ਹੋਰ ਵੀ ਸੰਸਥਾਵਾਂ ਬਹੁਤ ਨੇ ਇਸ ਇਲਾਕੇ 'ਚ, ਮੈਨੂੰ ਨਹੀਂ ਲੱਗਦਾ ਬਾਕੀ ਸਾਰੀ ਸੰਸਥਾਵਾਂ ਆਈਆਂ ਨੇ। ਤਾਂ ਮੈਂ ਸਾਰੇ ਵੀਰਾਂ ਨੂੰ ਇੱਕ ਵਾਰ ਇਹ ਬੇਨਤੀ ਕਰੂੰਗਾ ਕਿ ਆਪ ਆ ਕੇ ਗਰਾਊਂਡ ਪੱਧਰ 'ਤੇ ਰਿਐਲਿਟੀ ਦੇਖਣ ਤੇ ਵੀਰਾਂ ਦੀ ਬਾਂਹ ਫੜਨ, ਤਾਂ ਕਿ ਇਹਨੂੰ ਆਪਾਂ ਪੈਰਾਂ ਸਿਰ ਕਰ ਦਈਏ ਇੱਕ ਵਾਰ।
ਧੰਨਵਾਦ ਸਰਦਾਰ ਜਸਵਿੰਦਰ ਸਿੰਘ ਜੀ ਤੇ ਸਰਦਾਰ ਨਸੀਬ ਸਿੰਘ ਜੀ ਦਾ ਧੰਨਵਾਦ। ਤੇ ਮੈਂ ਹਰਪਾਲ ਸਿੰਘ ਮੱਖੂ ਦੇ ਨਾਲ ਥੋੜ੍ਹਾ ਗਿਲਾ ਵੀ ਆ ਕਿ ਥੋੜ੍ਹੇ ਦਿਨ ਖਲੋ ਕੇ ਚੱਲ ਜਾਂਦੇ ਹਨਾ, ਤੇ ਚਲੋ ਉਹ ਟਿਕਟ ਟੁਕਟ ਪਹਿਲੋਂ ਕਰਾਈ ਸੀ ਨਾ, ਤਾਂ ਕਰਕੇ ਫਿਰ ਵੀ ਉਹ 2 ਮਹੀਨੇ ਰੁਕੇ ਆ ਇੱਥੇ, ਇਹਨਾਂ ਵੀਰਾਂ ਦੀ ਬਾਂਹ ਫੜ ਛੱਡੀ ਸੀ। ਅਸੀਂ ਇੱਕ ਸਹਿਯੋਗੀ ਬਣ ਕੇ ਵਿਚਰਦੇ ਹਾਂ। ਵੀਰ ਹਰਪਾਲ ਸਿੰਘ, ਤੁਹਾਡੀ ਹਾਜ਼ਰੀ ਲੱਗ ਚੁੱਕੀ ਆ, ਤੁਹਾਨੂੰ ਯਾਦ ਕੀਤਾ ਜਾ ਰਿਹਾ, ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਆ, ਤੁਸੀਂ ਵਿਚਰਦੇ ਹੋ ਇਹਨਾਂ ਇਲਾਕਿਆਂ ਦੇ ਵਿੱਚ। ਅਦਾਰਾ Akaal Aid, ਅਕਾਲ ਚੈਨਲ ਇੱਕ ਮਾਧਿਅਮ ਆ, ਅਸੀਂ ਕਹਿੰਦੇ ਕਿ ਅਸੀਂ ਸੇਵਾਵਾਂ ਕਰਾਉਂਦੇ ਹਾਂ।
ਅਸੀਂ ਇੱਕ ਮਾਧਿਅਮ ਆ, ਇੱਕ ਕੜੀ NRI ਭਾਈਚਾਰਾ ਸਾਡੇ ਨਾਲ ਜੁੜਿਆ ਵਾ ਤੇ ਇੱਕ ਕੜੀ ਆ ਜਿਹੜੇ ਅੱਗੇਲੇ ਪਾਸੇ ਸੇਵਾਵਾਂ ਕਰਦੇ ਉਹ ਜੁੜੇ ਹੋਏ ਆ। ਜਦੋਂ ਇੱਥੋਂ ਆਣ ਕੇ ਸਾਡੇ ਨਾਲ ਕੋਈ ਜੁੜਦਾ, ਕੋਈ ਮੋਹਾਲੀ ਤੋਂ ਆ ਗਿਆ, ਕੋਈ ਚੰਡੀਗੜ੍ਹ ਤੋਂ ਆ ਗਿਆ, ਕੋਈ ਬਠਿੰਡੇ ਤੋਂ ਆ ਗਿਆ, ਤੇ ਫਿਰ ਵੱਧ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਦਾ ਵੱਡਾ ਕਾਫਲਾ ਬਣਦਾ। ਵੀਰ ਨਸੀਬ ਸਿੰਘ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਜਿਨ੍ਹਾਂ ਵੱਡੇ ਪੱਧਰ ਦੀਆਂ ਇਲਾਕੇ ਦੇ ਸੇਵਾਵਾਂ ਕਰਾਈਆਂ। ਅੱਜ ਵੀਰ ਜਸਵਿੰਦਰ ਸਿੰਘ ਜੀ ਪਹੁੰਚੇ ਆ, ਪੂਰੀ ਟੀਮ ਪਹੁੰਚੀ ਆ, ਨਸੀਬ ਸਿੰਘ ਦੇ ਬ੍ਰਦਰ ਸਾਡੇ ਨਾਲ ਖਲੋਤੇ ਆ, ਵੀਰ ਅਮਰਜੀਤ ਸਿੰਘ ਆ ਸਾਡੇ ਨਾਲ ਇਸ ਟਾਈਮ ਤੇ ਉੱਤੇ ਖੜੇ ਹੋਏ ਆ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਇਹਨਾਂ ਵੀਰਾਂ ਨੂੰ ਸਹਿਯੋਗ ਕਰਨ ਵਾਸਤੇ ਅਸੀਂ ਪਹੁੰਚੇ ਹੋਏ ਆ। ਆਪਣਾ ਸਹਿਯੋਗ ਇਸ ਤਰ੍ਹਾਂ ਬਣਾ ਕੇ ਰੱਖਿਓ। ਜਸਵਿੰਦਰ ਸਿੰਘ ਜੀ ਦਾ ਇੱਕ ਹੋਕਾ ਵਾ ਕਿ ਜੇ ਤੁਸੀਂ ਇਹਨਾਂ ਪਿੰਡਾਂ 'ਚ ਨਹੀਂ ਵਿਚਰੇ, ਆਓ ਇੱਕ ਵਾਰੀ ਤੁਹਾਡੀ ਲੋੜ ਆ ਇਹਨਾਂ ਪਿੰਡਾਂ ਨੂੰ, ਆਓ ਸਾਰੇ ਰਲ ਮਿਲ ਕੇ ਫਿਰ ਇੱਕ ਵਾਰੀ ਇਹਨਾਂ ਕਿਸਾਨ ਵੀਰਾਂ ਦੀ ਬਾਂਹ ਫੜੀਏ। ਬਾਂਹ ਫੜ ਕੇ ਆਪਾਂ ਅੱਗੇ ਚੱਲ ਸਕਦੇ ਹਾਂ, ਕਿਉਂਕਿ ਇਸ ਕਾਫਲੇ ਨੂੰ ਤੁਹਾਡੀਆਂ ਲੋੜਾਂ ਵਾ, ਬਹੁਤਾਤ ਲੋੜਾਂ ਵਾ ਇਸ ਟਾਈਮ ਦੇ ਉੱਤੇ। ਕਿਸਾਨੀ ਜਿਹੜੀ ਬਰਾਬਰ ਲੈ ਕੇ ਆਉਣੀ ਆ ਕਿਸਾਨ ਵੀਰਾਂ ਨੂੰ, ਅਸੀਂ ਬਰਾਬਰ ਕਹਿੰਦੇ ਆ ਤਾਂ ਆ ਸਕਦੇ ਆ ਜੇ ਅੱਜ ਖਾਦ, ਬੀਜ, ਡੀਜ਼ਲ ਮੁਹੱਈਆ ਕਰਵਾ ਦਈਏ ਤੇ ਫਿਰ ਇਹ ਬਰਾਬਰ ਖਲੋ ਸਕਦੇ ਆਣ ਕੇ, ਇੱਕ ਫਸਲ ਤੋਂ ਬਾਅਦ 'ਚ ਫਿਰ ਬਰਾਬਰ ਖਲੋ ਜਾਣਗੇ। ਆਪਣਾ ਸਹਿਯੋਗ ਜ਼ਰੂਰ ਕਰਿਓ ਇਹਨਾਂ ਇਲਾਕਿਆਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।